ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸਾਹਿਤਕ ਸਫ਼ਰ ਕਰਾਂਗੇ। ਅੱਜ ਦੇ ਜ਼ਮਾਨੇ ਦੀ ਚਾਹੇ ਰੀਲਾਂ ਦੀ ਗੱਲ ਹੋਵੇ, ਉਹਨਾਂ ਦੇ ਸ਼ਬਦਾਂ ਨੂੰ ਰੀਲਾਂ 'ਚ ਵੀ ਮਾਣਿਆ ਗਿਆ ਤੇ ਕਿਤਾਬ ਦਾ ਵੀ ਉਹਨਾਂ ਦਾ ਤੀਜਾ ਐਡੀਸ਼ਨ ਆ ਰਿਹਾ। ਜਿਹੜਾ ਉਲਾਂਭਾ ਹੈਗਾ ਕਿ ਲੋਕ ਸਾਹਿਤ ਨਹੀਂ ਪੜ੍ਹਦੇ, ਉਹ ਉਲਾਂਭੇ ਨੂੰ ਨਾਲ ਨਾਲ ਮੌਕੇ ਦੀ ਟੱਕਰ ਦੇ ਰਹੀ ਹੈ ਸਿਮਰਨ ਅਕਸ। ਨੌਜਵਾਨ ਸ਼ਾਇਰ ਹੈ, ਸਾਡੇ ਨਾਲ ਮੌਜੂਦ ਰਹਿਣਗੇ। ਕਈ ਗੱਲਾਂ, ਕਈ ਯਾਦਾਂ, ਕਈ ਚਰਚਾਵਾਂ ਉਹਨਾਂ ਦੇ ਨਾਲ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਿਲਕੁਲ ਵਧੀਆ ਜੀ।
ਅੱਜ ਲੋਕਾਂ ਦਾ ਇੱਕ ਉਲਾਂਭਾ ਵੀ ਹੈ ਕਿ ਲੋਕ ਕਿਤਾਬਾਂ ਨਹੀਂ ਪੜ੍ਹਦੇ, ਰੀਲਾਂ ਦਾ ਜ਼ਮਾਨਾ ਹੈ। ਤੁਸੀਂ ਰੀਲਾਂ 'ਚ ਵੀ ਹੋ, ਦਲੀਲਾਂ 'ਚ ਵੀ ਹੋ, ਕਿਤਾਬਾਂ 'ਚ ਵੀ।
ਹੂੰ।
ਕਿਤਾਬ ਦਾ ਤੀਜਾ ਐਡੀਸ਼ਨ ਆਉਣ ਲੱਗਿਆ, ਕੀ ਕਾਰਨ ਸਮਝਦੇ ਹੋ, ਕੀ ਇਹੋ ਜਿਹਾ ਲਿਖਤਾ?
ਜੀ। ਅ, ਨਹੀਂ, ਅ, ਪਹਿਲੀ ਗੱਲ ਦਾ ਜਵਾਬ ਦਵਾਂ ਕਿ ਰੀਲਾਂ ਵਾਲੀ ਗੱਲ, ਅ, ਮੈਨੂੰ ਇਹ ਲੱਗਦਾ ਕਿ ਅੱਜ ਦੇ ਸਮੇਂ 'ਚ ਨਾ ਸਾਹਿਤ, ਪਹਿਲਾਂ ਹਲੇ ਜਦੋਂ ਕਿਤਾਬ ਛਪਦੀ ਸੀ ਪਤਾ ਨਹੀਂ ਸੀ ਲੱਗਦਾ, ਕੋਈ ਮੇਲੇ 'ਚ ਜਾਊਗਾ, ਕੋਈ ਜਿਹੜਾ ਕਮਿਊਨੀਕੇਸ਼ਨ ਸੰਚਾਰ ਹੋਊਗਾ, ਫਿਰ ਪਤਾ ਲੱਗਦਾ ਸੀ, ਜਾਂ ਸਿਰਫ ਉਹਨੇ ਲੋਕਾਂ ਤੱਕ ਮਹਿਦੂਦ ਰਹਿ ਜਾਂਦਾ ਸੀ।
ਹੂੰ ਹੂੰ
ਸਾਹਿਤ ਸਭਾ 'ਚ ਗਏ, ਪ੍ਰੋਗਰਾਮ 'ਚ ਗਏ ਤਾਂ ਪਤਾ ਲੱਗਿਆ ਕਿਤਾਬ ਆ ਗਈ, ਹਨਾ। ਤੁਸੀਂ ਦੇਖੋਗੇ ਕਿ ਅੱਜ ਦੇ ਸਮੇਂ 'ਚ ਜੌਨ ਏਲੀਆ ਉਦੋਂ ਇੰਨੇ ਸ਼ਾਇਦ ਨਾ ਸੁਣੇ ਗਏ ਹੋਣ ਨੌਜਵਾਨਾਂ ਦੇ ਵਿੱਚ ਜਿੰਨੇ ਹੁਣ ਸੁਣੇ ਜਾਂਦੇ ਨੇ।
ਜੀ।
ਸ਼ਿਵ ਕੁਮਾਰ ਬਟਾਲਵੀ ਜੀ, ਹੋ ਸਕਦਾ ਨੌਜਵਾਨ ਉਦੋਂ ਵਾਲੇ ਰਹਿ ਜਾਂਦੇ ਅਸੀਂ ਤੇ ਉਹਨਾਂ ਨੂੰ ਸੁਣਨੋਂ ਜੇ ਕਿਤੇ ਇਹ ਸੋਸ਼ਲ ਮੀਡੀਆ ਨਾ ਹੁੰਦਾ। ਤਾਂ ਸੋਸ਼ਲ ਮੀਡੀਆ ਦੇ ਨਾਲ ਗੱਲ ਅੱਗੇ ਵੀ ਜਾ ਰਹੀ ਹੈ, ਸਾਹਿਤ ਵੀ ਅੱਗੇ ਜਾ ਰਿਹਾ ਹੈ, ਹਨਾ। ਦੂਸਰੀ ਜਿਹੜੀ ਗੱਲ ਰਹੀ ਕਿਤਾਬ ਦੇ ਐਡੀਸ਼ਨ ਵਾਲੀ ਜੀ, ਇਹ ਸਾਰਾ ਬਸ ਇੱਕ ਗੋਲਮਾਲ ਚੱਕਰ ਹੀ ਹੈ।
ਅੱਛਾ।
ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇਸ ਨਜ਼ਰੀਏ ਦੇ ਨਾਲ ਕਿਤਾਬ ਨੂੰ ਮਾਪਣਾ ਚਾਹੀਦਾ ਕਿ ਇਹਦੇ ਕਿੰਨੇ ਐਡੀਸ਼ਨਸ ਆ ਗਏ। ਹਾਂ, ਉਹ ਗੱਲ ਬਹੁਤ ਸੋਹਣੀ ਹੈ ਕਿ ਕਿਤਾਬ ਵਿਕ ਰਹੀ ਹੈ, ਲੋਕ ਪਸੰਦ ਕਰ ਰਹੇ ਨੇ, ਹਨਾ। ਇੰਸਟਾਗ੍ਰਾਮ ਦਾ ਇਹ ਵੀ ਚੰਗਾ ਹੈ ਕਿ ਤੁਹਾਨੂੰ ਰਿਸਪੌਂਸ ਪਤਾ ਲੱਗ ਰਿਹਾ ਪੜ੍ਹਨ ਵਾਲਿਆਂ ਦਾ, ਅਗਲਾ ਤੁਹਾਨੂੰ ਦੱਸ ਰਿਹਾ ਕਿ ਅੱਛਾ ਜੀ ਮੈਂ ਕਿਤਾਬ ਲਈ, ਮੈਨੂੰ ਆਹ ਚੰਗਾ ਲੱਗਿਆ, ਨਹੀਂ ਚੰਗਾ ਲੱਗਿਆ। ਪਰ ਦੂਜੇ ਪਾਸੇ ਇਹਦੇ 'ਚ ਬੜਾ ਘਪਲਾ ਵੀ ਹੈ। ਕਿਤਾਬ ਸਾਡੀ ਇੰਨੀ ਵਿਕ ਗਈ, ਉਹਦੇ ਅਸੀਂ ਕਿੰਨੇ ਐਡੀਸ਼ਨ ਛਪਵਾਏ, ਹੋ ਸਕਦਾ ਅਸੀਂ ਦੋ ਸੌ ਹੀ ਛਪਵਾਇਆ ਹੋਵੇ, ਹੋ ਸਕਦਾ ਕਿਸੇ ਨੇ ਗਿਆਰਾਂ ਸੌ ਛਪਵਾਇਆ ਹੋਵੇ। ਮੈਨੂੰ ਸਗੋਂ ਦੀ ਇੱਥੇ ਸਾਨੂੰ ਪਬਲਿਸ਼ਰਸ ਦੇ ਨਾਲ ਤੁਰਨਾ ਪੈਂਦਾ, ਹਾਲਾਂਕਿ ਮੇਰੀ ਰੀਝ ਇਹ ਸੀ ਵੀ ਕਿਉਂ ਵਾਰ-ਵਾਰ ਇੱਕੋ ਵਾਰੀ ਗਿਆਰਾਂ ਹਜ਼ਾਰ ਕਾਪੀ ਛਾਪ ਲਓ, ਜਿੰਨਾ ਚਿਰ ਨਿਕਲੀ ਗਈ ਤੇ ਨਿਕਲੀ ਜਾਵੇ, ਹਨਾ। ਤਾਂ ਬਸ ਇਹ ਚੰਗਾ ਹੈ ਕਿ ਲੋਕ ਪੜ੍ਹ ਰਹੇ ਨੇ, ਜਿਹੜਾ ਉਹਦੇ ਬਾਅਦ ਪੜ੍ਹਨ ਦੇ ਬਾਅਦ ਇੱਕ ਰਿਵਿਊ ਆਉਂਦਾ, ਕੋਈ ਆਖਦਾ ਕਿ ਜੀ ਮੈਨੂੰ ਇਹਦੇ ਚੋਂ ਆਹ ਚੰਗਾ ਲੱਗਿਆ ਜਾਂ ਮੈਨੂੰ ਆਹ ਸ਼ੇਅਰ ਨੇ ਆਹ ਹੱਲਾਸ਼ੇਰੀ ਦਿੱਤੀ, ਤੇ ਮੈਨੂੰ ਲੱਗਦਾ ਉਹ ਹਰ ਵਾਰ ਕਿਤਾਬ ਦੇ ਨਵੇਂ ਜਨਮ ਵਰਗੀ ਗੱਲ ਹੁੰਦੀ ਹੈ।
ਸਿਮਰਨ ਜੀ, ਆਪਾਂ ਨੂੰ ਮਿਲਿਆਂ ਨੂੰ ਰਾਂਝੇ ਦੀ ਮੱਝਾਂ ਚਾਰਨ ਜਿੰਨੀ ਉਮਰ ਹੋ ਗਈ ਹੈ ਤੇ ਬਾਰਾਂ ਸਾਲ ਹੋ ਗਏ ਮੈਨੂੰ ਲੱਗਦਾ ਆਪਾਂ ਨੂੰ ਮਿਲਿਆਂ ਨੂੰ।
<laughs> ਜੀ, ਕਿਆ ਬਾਤ ਜੀ, ਬਿਲਕੁਲ ਬਿਲਕੁਲ
ਤੇ ਜਦੋਂ ਇੱਕ ਸਾਹਿਤਕਾਰ ਮਿਲਦਾ ਤਾਂ ਉਹਦੇ ਹੁੰਦਾ ਵੀ ਕੁੜੀ
ਜੀ
ਕਵਿੱਤਰੀ ਤਾਂ ਹੈਗੀ ਹੈ, ਪਰ ਕੰਮ ਕੀ ਕਰਦੀ ਹੈ, ਇਸ ਗੱਲ ਨੂੰ ਪ੍ਰਵਾਨਗੀ ਮਿਲ ਗਈ ਹੈ।
ਹੂੰ ਇਹ ਤੁਸੀਂ ਪਹਿਲੀ ਵਾਰ ਜਦੋਂ ਮੈਂ ਸਰੋਤਿਆਂ ਨੂੰ ਦੱਸ ਦਿਆਂ ਕਿ ਜ਼ਿੰਦਗੀ ਦੀ ਪਹਿਲੀ ਅਗਰ ਮੁਲਾਕਾਤ ਕੀਤੀ ਹੈ ਤਾਂ ਉਹ ਇਹਨਾਂ ਨੇ ਸ਼ੁਰੂਆਤ ਕੀਤੀ ਹੈ। ਮੈਨੂੰ ਲੱਗਦਾ ਇਹਨਾਂ ਨੇ ਲੋਕਾਂ ਨੂੰ ਦੱਸਿਆ ਕੋਈ ਸਿਮਰਨ ਅਕਸ ਹੈ, ਮੈਨੂੰ ਵੀ ਇਹਨਾਂ ਨੇ ਦੱਸਿਆ। ਜੇ ਪਹਿਲੀ ਕਿਤਾਬ ਜਦੋਂ ਪੁੰਗਰ ਦੇ ਪੱਤੇ ਆਈ ਹੈ ਹਨਾ, ਉਹਦੇ 'ਚ ਇਹਨਾਂ ਨੇ ਜਗ੍ਹਾ ਦਿੱਤੀ, ਉਦੋਂ ਬਾਅਦ ਮੈਨੂੰ ਪਤਾ ਲੱਗਿਆ ਅੱਛਾ ਗਜ਼ਲ, ਅੱਛਾ ਨਜ਼ਮ, ਕਵਿਤਾ ਹਨਾ, ਉਸ ਤੋਂ ਬਾਅਦ ਦੀਆਂ ਗੱਲਾਂ ਨੇ। ਤੇ ਇਹ ਸਵਾਲ ਤੁਸੀਂ ਪਹਿਲੀ ਇੰਟਰਵਿਊ 'ਚ ਵੀ ਕੀਤਾ ਸੀ ਕਿ ਉਹ ਤਾਂ ਠੀਕ ਹੈ ਪਰ ਕੰਮ ਕੀ ਕਰਦੇ ਹੋ। ਸੋ ਜੀ ਮੈਂ ਉਹ ਦੱਸਣ ਦੇ ਲਈ ਕੰਮ ਮੈਨੂੰ ਹੈ ਮੇਰੇ ਕੋਲੇ ਕਿ ਮੈਂ ਕਾਲਜ 'ਚ ਪ੍ਰੋਫੈਸਰ ਹਾਂ, ਪਰ ਲਿਖਣ ਨੂੰ ਸੱਚੀ ਮੁੱਚੀ ਨਹੀਂ ਸੰਜੀਦਗੀ ਨਾਲ ਮੰਨਿਆ ਜਾਂਦਾ ਕਿ ਕੁਛ ਅਸੀਂ ਕਰਦੇ ਹਾਂ। ਹਾਲਾਂਕਿ ਮੈਨੂੰ ਲੱਗਦਾ ਇਹ ਸਾਰੇ ਕੰਮਾਂ ਤੋਂ ਉੱਤੇ ਆ, ਤੁਹਾਡੀ ਰੱਤ ਨਿਚੋੜ ਕੇ ਤੇ ਇਹੀ ਆਉਂਦਾ, ਬਾਕੀ ਸਾਰੀ ਤਾਂ ਤੁਸੀਂ ਇੱਕ ਡਿਊਟੀ ਅਦਾ ਕਰਦੇ ਹੋ, ਸਮੇਂ ਦੇ ਗੇੜ 'ਚ ਬੱਝੇ ਹੋਏ ਹੋ ਤੁਸੀਂ, ਫਿਕਰ ਦੇ ਨਾਲ ਭੱਜਦੇ ਹੋ, ਆਉਂਦੇ ਹੋ। ਇਹ ਸਕੂਨ ਵਾਲਾ ਰੂਹ ਦਾ ਕੰਮ ਇਹੀ ਹੈ।
ਅੱਛਾ, ਅਗਲੀ ਗੱਲ ਇਹ ਹੈ ਵੀ ਜਿਹੜੀਆਂ ਮਹਿਫਲਾਂ ਲੱਗਦੀਆਂ ਜਦੋਂ ਸਿਰ ਘੁੰਮਦੇ ਆ ਵੀ ਆਪੇ ਵਾਹ ਵਾਹ ਨਿਕਲਦੀ ਹੈ।
ਹੂੰ ਵਜਦ ਆਉਂਦੀ ਹੈ ਜੀ।
ਪੰਜਾਬ ਦੇ ਵੀ ਬਹੁਤ ਸਾਰੇ ਕਵੀ ਦਰਬਾਰਾਂ ਤੁਸੀਂ ਹਿੱਸਾ ਹੋ, ਨੈਸ਼ਨਲ ਰੰਗ ਵੀ ਮਾਣਿਆ ਤੇ ਸਾਡੇ ਗੁਆਂਢੀ ਮੁਲਕ ਵੀ ਜਾ ਕੇ ਆਏ ਹੋ, ਮਹਿਫਲਾਂ ਦਾ ਕਿਵੇਂ ਰਿਹਾ ਅੰਦਾਜ਼?
ਹੂੰ ਜੀ ਜੀ ਜੀ। ਅ ਇਹ ਨਾ ਫਰਕ ਬਹੁਤ ਵੱਡਾ ਆਪਣੀਆਂ ਮਹਿਫਿਲਾਂ ਦਾ ਤੇ ਉਧਰਲੀਆਂ ਮਹਿਫਿਲਾਂ ਦਾ। ਦੇਖੋ ਸ਼ਾਇਰੀ ਦਾ ਵੀ ਹੈ ਨੋ ਡਾਊਟ ਹੈ ਨਾ, ਉਧਰਲੀ ਸ਼ਾਇਰੀ ਇੱਧਰਲੀ ਸ਼ਾਇਰੀ ਦਾ, ਗਜ਼ਲ ਦਾ ਤਾਂ ਬਹੁਤ ਵੱਡਾ ਫਰਕ ਹੈ।
ਹੂੰ ਹੂੰ
ਤੇ ਪਰ ਮਹਿਫਿਲਾਂ ਦਾ ਰੰਗ ਜਦੋਂ ਉਧਰ ਦੇਖਦੇ ਹਾਂ ਤੇ ਉਧਰ ਬੜੀ ਮਤਲਬ ਅਭਿੱਜ ਹੋ ਕੇ ਦਾਦ ਦਿੱਤੀ ਜਾਂਦੀ ਹੈ, ਉਹ ਫਰਕ ਮਿਟਾ ਦਿੱਤਾ ਜਾਂਦਾ ਬੋਲਣ ਵਾਲੇ ਤੇ ਸੁਣਨ ਵਾਲੇ ਦਾ, ਇੱਕ ਮਿੱਕ ਹੋ ਜਾਂਦੇ ਨੇ।
ਹੂੰ
ਆਪਣੇ ਇੱਧਰ ਅਸੀਂ ਉਹ ਕਰਦੇ ਹੁੰਦੇ ਆ, ਕਈ ਵਾਰ ਹੱਸ ਦਿੰਦੇ ਹਾਂ ਕਿ ਵੱਡੇ ਸ਼ਾਇਰ ਹੋਣ ਦੀ ਨਿਸ਼ਾਨੀ ਹੈ ਕਿ ਤੁਸੀਂ ਵਾਹ ਨਹੀਂ ਆਖਣਾ।
ਅੱਛਾ
ਕਈ ਵਾਰ ਹਾਸੇ ਮਜ਼ਾਕ 'ਚ ਮਤਲਬ ਲਤੀਫੇ, ਮਤਲਬ ਵੈਸੇ ਤਾਂ ਚੁੱਪ ਹੁੰਦੀ ਹੁੰਦੀ ਸਿਆਣਪ ਹਨਾ, ਤੇ ਪਰ ਕਦੇ ਕਦੇ ਕਿ ਆਪਣੀ ਦਾਦ ਉਸ ਤਰੀਕੇ ਨਹੀਂ ਦਿੱਤੀ ਜਾਂਦੀ।
ਅੱਛਾ, ਜਾਣੀ ਥੋੜੀ ਚੁੱਪ ਸਿਆਣਪ ਵੀ ਹੈ। ਹੂੰ
ਮੈਨੂੰ ਦਾਦ ਦੇ ਨਾਲੋਂ ਤਾਂ ਚਲੋ ਇਹ ਹਾਸੀ ਮਜ਼ਾਕ ਦੀ ਗੱਲ, ਮੈਨੂੰ ਸੋਹਣਾ ਜਿਹੜੀ ਇੱਕ ਚੀਜ਼ ਉਹਨਾਂ ਦੀ ਲੱਗਦੀ ਹੈ ਕਿ ਉਧਰ ਮੁਸ਼ਾਇਰਿਆਂ ਦੇ ਵਿੱਚ ਸਮਾਂ ਜਿਹੜਾ ਹੁੰਦਾ ਨਾ, ਇੱਕ ਕਵੀ ਦੇ ਕੋਲੇ ਕਿ ਉਹਨੇ ਆਪਣੇ ਪੰਦਰਾਂ ਵੀਹ ਮਿੰਟ ਲੈਣੇ ਨੇ, ਪੱਚੀ ਮਿੰਟ ਲੈਣੇ ਨੇ, ਸ਼ਾਇਰ ਬਹੁਤ ਜ਼ਿਆਦਾ ਨਹੀਂ ਸੱਦੇ ਜਾਂਦੇ। ਤਾਂ ਸੁਣਨ ਵਾਲੇ ਨੂੰ ਵੀ ਰੱਜ ਆਉਂਦਾ, ਸੁਣਾਉਣ ਵਾਲੇ ਨੂੰ ਵੀ ਰੱਜ ਆਉਂਦਾ, ਦੋਵੇਂ ਪਾਸੇ ਜਿਹੜੀ ਆ ਉਹਨਾਂ ਦਾ ਇੱਕ ਚਿੱਤ ਖੁਸ਼ ਹੁੰਦਾ। ਆਪਣੇ ਹੁਣ ਉਹ ਜਿਹੜਾ ਹੋ ਜਾਂਦਾ ਨਾ ਕਿ ਬੰਦਾ ਪਿੱਛੇ ਖੜਾ ਹੁੰਦਾ ਜੀ ਵੀ ਸ਼ਾਇਰਾਂ ਨੂੰ ਬੇਨਤੀ ਹੈ ਕਿ ਦੋ ਮਿੰਟ ਤੋਂ, ਤਾਂ ਉੱਥੇ ਤਾਂ ਹਲੇ ਤੇ ਹਾਂ ਕਿ ਵੀ ਉਹ ਦਿਲ ਨਹੀਂ ਰੱਜਿਆ ਹੁੰਦਾ, ਸੁਣਾਉਣ ਵਾਲਾ ਵੀ ਹਜੇ ਤੇ ਦੇਖ ਰਿਹਾ ਹੁੰਦਾ ਕਿ ਸਰੋਤੇ ਕਿਸ ਤਰ੍ਹਾਂ ਨਾਲ ਤੁਹਾਨੂੰ ਪ੍ਰਵਾਨ ਕਰ ਰਹੇ ਨੇ।
ਥੋੜੇ ਥੋੜੇ ਬੰਦੇ ਸੱਦ ਲਓ। ਹੂੰ
ਜਦੋਂ ਨੂੰ ਤੁਸੀਂ ਖੁੱਲਦੇ ਹੋ ਉਦੋਂ ਨੂੰ ਸਮਾਂ ਬੰਦ ਹੋ ਜਾਂਦਾ ਹੈ।
ਅੱਛਾ।
ਤਾਂ ਮੈਨੂੰ ਉਹ ਚੰਗਾ ਲੱਗਿਆ ਕਿ ਤੁਸੀਂ ਖੁੱਲ੍ਹ ਕੇ ਅਗਲਾ ਆਪਣੀ ਚੀਜ਼ ਨੂੰ ਰੱਖ ਰਿਹਾ। ਅਸੀਂ ਬਾਹਰਲੇ ਮੁਸ਼ਾਇਰੇ ਵੀ ਦੇਖਦੇ ਹਾਂ ਦੁਬਈ ਦੇ ਜਾਂ ਹੋਰ ਜਿਹੜੇ ਵੀ ਦੇਖਦੇ ਹਾਂ ਉਰਦੂ ਪੋਇਟਰੀ ਦੇ, ਤਾਂ ਉੱਥੇ ਵੀ ਹੈ ਕਿ ਵੱਡੀਆਂ ਮਹਿਫਿਲਾਂ ਹਨ। ਤਾਂ ਮੈਨੂੰ ਲੱਗਦਾ ਉਂਝ ਵੀ ਤੁਸੀਂ ਦੇਖੋ ਜੀ ਕਿ ਇੱਕ ਸ਼ਾਇਰ ਜਾ ਰਿਹਾ, ਆਪਣਾ ਉਹ ਦਿਨ ਸਾਰਾ ਛੱਡ ਕੇ ਜਾ ਰਿਹਾ, ਤੇ ਉਹ ਜਿੱਥੇ ਕੰਮ ਕਰਦਾ ਉਹ ਦਿਹਾੜੀ ਛੱਡ ਕੇ ਜਾ ਰਿਹਾ, ਉਹ ਆਪਣਾ ਗੱਡੀ ਦਾ ਤੇਲ ਲਾ ਕੇ ਵੀ ਜਾ ਰਿਹਾ ਹਨਾ, ਜੇ ਆਪਾਂ ਉਹਨਾਂ ਗੱਲਾਂ ਵੱਲ ਜਾਈਏ। ਫਿਰ ਉਹ ਇੱਕ ਗਜ਼ਲ ਸੁਣਾ ਕੇ ਘਰ ਮੁੜ ਰਿਹਾ।
ਹੂੰ
ਕਿਤੇ ਨਾ ਕਿਤੇ ਪੁਰਾਣੇ ਸਮੇਂ 'ਚ ਬਹੁਤ ਸੋਹਣੀ ਗੱਲ ਸੀ ਕਿ ਆਪਸ 'ਚ ਲੋਕ ਇਕੱਠੇ ਹੁੰਦੇ ਸੀ, ਕਿਸੇ ਨੇ ਕਹਾਣੀ ਲਿਖੀ ਤੇ ਕਈ ਕਿਤਾਬਾਂ 'ਚ ਜ਼ਿਕਰ ਆਉਂਦਾ ਜੀ, ਉਹ ਧੱਕੇ ਨਾਲ ਬਿਠਾ ਕੇ ਫਿਰ ਕਹਾਣੀ ਸੁਣਾਉਂਦੇ ਜਾਂ ਆਪਣੀ ਸ਼ਾਇਰੀ ਸੁਣਾਉਂਦੇ। ਹੁਣ ਅਸੀਂ ਇੰਨੇ ਕੁ ਫਸੇ ਹੋਏ ਹਾਂ ਰੋਜ਼ੀ ਰੋਟੀ ਦੇ ਮਸਲਿਆਂ ਦੇ ਵਿੱਚ, ਅਸੀਂ ਉਹ ਨਹੀਂ ਕਰ ਪਾਉਂਦੇ ਕਿ ਫੋਨ ਕਰਕੇ ਅਗਲੇ ਨੂੰ ਸੁਣਾ ਦਈਏ। ਤੇ ਇਹ ਜਿਹੜੇ ਕਵਿਤਾਵਾਂ ਦੇ ਮੇਲੇ ਨੇ, ਉਹੀ ਜ਼ਰੀਆ ਨਾ ਕਿ ਅਸੀਂ ਸੁਣਾ ਸਕੀਏ। ਤੇ ਫਿਰ ਉਹ ਕੰਮ ਹੋ ਜਾਂਦਾ ਵੀ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਫਿਰ ਅਸੀਂ ਕਵੀ ਦਰਬਾਰ ਤੋਂ ਬਾਅਦ ਚਾਹ ਦਰਬਾਰ ਲਾਉਂਦੇ ਹਾਂ, ਹਨਾ।
ਹੂੰ ਹੂੰ
ਤਾਂ ਇੱਕ ਜ਼ਰਾ ਹੋ ਸਕਦਾ ਕਿ ਮੇਰੇ ਮਨ ਦੀ ਗੱਲ ਹੋਵੇ, ਦੂਜਿਆਂ ਨੂੰ ਨਾ ਲੱਗਦਾ ਹੋਵੇ, ਪਰ ਮੈਨੂੰ ਇਹ ਲੱਗਦਾ।
ਇੱਕ ਔਰਤ ਜਦੋਂ ਸੂਖਮ ਅਹਿਸਾਸਾਂ ਚੋਂ ਕਾਗਜ਼ ਤੇ ਉਤਰਦੀ ਹੈ ਤਾਂ ਕਹਿੰਦੇ ਬਹੁਤ ਡੂੰਘਾ ਹੁੰਦਾ।
ਹੂੰ ਜੀ।
ਇਸ ਡੂੰਘਾਈ ਨੂੰ ਲੋਕਾਂ ਦੀ ਸਮਝ ਤੇ ਡੂੰਘਾਈ, ਸਮਾਜ ਦਾ ਪੱਧਰ ਇਹ ਇੱਕ ਸ਼ਾਇਰਾ ਵਜੋਂ ਪ੍ਰਵਾਨ ਕਰਦਾ ਅੱਜ?
ਆ ਦੇਖੋ, ਹਾਲਾਂਕਿ ਇਹ ਹੈ ਤੇ ਤਰਾਸਦੀ ਹੈ, ਪਰ ਜੇ ਮੈਂ ਐਵੇਂ ਕਹੀ ਜਾਵਾਂ ਨਹੀਂ ਜੀ ਨਹੀਂ ਫੁੱਲਾਂ ਦੀ ਸੇਜ ਹੈ, ਤੇ ਇਹ ਨਵੇਂ ਆਉਣ ਵਾਲਿਆਂ ਲਈ ਹਨਾ, ਉਹਨਾਂ ਲਈ ਇੱਕ ਦਗਾ ਹੋਊਗਾ ਮੇਰੇ ਵੱਲੋਂ। ਜੇ ਇੱਕ ਬੰਦੇ ਲਈ, ਪੁਰਸ਼ ਦੇ ਲਈ ਉਹ ਪੰਜਾਹ ਪ੍ਰਤੀਸ਼ਤ ਔਖਾ, ਉਹਦੇ ਲਈ ਵੀ ਬੜਾ ਔਖਾ। ਐਵੇਂ ਲੱਗਦਾ ਕਹਿਣਾ ਕਿ ਬੰਦਾ ਲਿਖਣ ਲੱਗ ਗਿਆ ਤੇ ਕੋਈ ਵੱਡਾ ਮਸਲਾ ਨਹੀਂ ਹੈ, ਉਹਦੇ ਲਈ ਵੀ ਓਨਾ ਔਖਾ, ਉਹਨੂੰ ਵੀ ਉਹ ਘਰੋਂ ਜਾਣਾ, ਫਿਰ ਉਹ ਬੱਚਿਆਂ ਦੀ ਕੇਅਰ ਨਹੀਂ ਕੀਤੀ ਜਾਣੀ ਜਾਂ ਹਨਾ ਹੋਰ ਬੜੀਆਂ ਚੀਜ਼ਾਂ, ਰੋਜ਼ੀ ਰੋਟੀ ਦਾ ਮਸਲਾ ਸਭ ਤੋਂ ਵੱਡਾ, ਪਰ ਔਰਤ ਲਈ ਉਹ ਫਿਰ ਦੂਣਾ ਹੋ ਕੇ ਆਉਂਦਾ ਹੈ। ਤਾਂ ਮੈਂ ਵੀ ਜਦੋਂ ਫਿਰ ਗੱਲ ਆਉਂਦੀ ਹੈ ਕਿ ਕਵੀ ਦਰਬਾਰ ਹੈ, ਤਾਂ ਅਗਲਾ ਕਹਿੰਦਾ ਉਹ ਠੀਕ ਹੈ, ਫਿਰ ਬੱਚਾ, ਮਤਲਬ ਤੁਸੀਂ ਇੱਕ ਲੇਖਿਕਾ, ਇੱਕ ਕਵਿੱਤਰੀ, ਉਹ ਆਪਦਾ ਇੱਕ ਪਤਲੀ ਗਲੀ ਦੇ ਵਿੱਚ ਦੀ ਲੰਘਦੇ ਰਹੋ, ਠੀਕ ਹੈ, ਪਰ ਤੁਸੀਂ ਆਪਣੀ ਮਾਂ ਹੋਣ ਦਾ ਫਰਜ਼, ਆਪਣਾ ਪਤਨੀ ਹੋਣ ਦਾ ਫਰਜ਼, ਉਹ ਜਿਹੜਾ ਉਹ ਟੋਕਰਾ ਨਹੀਂ <laughs> ਲਾਹ ਸਕਦੇ। ਤੇ ਉਹ ਖੈਰ ਆਪਾਂ ਜ਼ਿੰਮੇਵਾਰੀਆਂ ਤੋਂ ਤਾਂ ਕੋਈ ਭੱਜਦਾ ਵੀ ਨਹੀਂ ਹੁੰਦਾ, ਪਰ ਰਾਹ ਚਾਹੀਦਾ ਹੁੰਦਾ।
ਪਾਕ ਪਾਕ ਪਾਕਿਸਤਾਨ 'ਚ ਜਦੋਂ ਜਾਂਦੇ ਆ, ਉਹਨਾਂ ਦਾ ਪਹਿਰਾਵਾ, ਉਹਨਾਂ ਦੀ ਬੋ- ਬੋਲੀ ਦਾ ਜਿਹੜਾ ਮਿਠਾਸ ਹੈ, ਉਹਦੇ ਸ਼ਬਦ ਜਿਹੜੇ ਸਾਡੇ ਕੋਲੋਂ ਵਿਛਰ ਵਿਸਰ ਗਏ ਸੋਸ਼ਲ ਮੀਡੀਆ ਕਰਕੇ, ਆਈਲੈਟਸਾਂ ਕਰਕੇ, ਤਾਂ ਇਹ ਇਹ ਜਦੋਂ ਪਾਕਿਸਤਾਨ 'ਚ ਗੂੜਤਾ ਨਾਲ ਸੁਣੇ ਜਾਂਦੇ, ਕਿਵੇਂ ਲੱਗਿਆ?
ਹੂੰ ਆ ਜੀ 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 ਹੂੰ ਹਾਏ, ਬੜਾ ਸਵਾਦ ਆਉਂਦਾ ਬੜਾ।
ਹੂੰ
ਸਭ ਤੋਂ ਸੋਹਣੀ ਗੱਲ ਤੇ ਮੈਂ ਸਾਂਝੀ ਕਰਾਂ, ਅਸੀਂ ਪਤਾ ਨਹੀਂ ਕਿਸ ਕਿਸ ਤਰ੍ਹਾਂ ਦੀ ਤਸਵੀਰ ਮਨ 'ਚ ਬਿਠਾਈ ਬੈਠੇ ਹਾਂ, ਉੱਥੇ ਕੋਈ ਗਾਲ ਨਹੀਂ ਕੱਢਦਾ, ਗਾਲ ਨਹੀਂ ਕੱਢਦੇ।
ਹੂੰ ਅੱਛਾ।
ਮਤਲਬ ਇੰਨੀਆਂ ਮਹਿਫਿਲਾਂ ਹੰਢਾਈਆਂ, ਇੰਨਾ ਨੇੜੇ ਤੋਂ ਦੇਖਿਆ ਸਾਰਿਆਂ ਨੂੰ, ਹਨਾ, ਇੰਨੀ ਕੁ ਟ੍ਰੈਫਿਕ ਉੱਥੇ ਅੰਦਰੂਨ ਲਾਹੌਰ ਆਖਿਆ ਜਾਂਦਾ, ਤੇ ਉੱਥੇ ਉਹ ਵਿੱਚ ਹੀ ਇੱਕ ਖੋਤਾ ਖੜਾ ਹੈ, ਵਿੱਚ ਹੀ ਸੀਮੈਂਟ ਲੱਦਿਆ ਹੋਇਆ, ਵਿੱਚ ਹੀ ਰੇੜਾ ਖੜਾ, ਵਿੱਚ ਹੀ ਸਾਰੇ ਪੈਦਲ, ਇੰਨਾ ਸ਼ਦੀਦ ਵਾਲਾ ਟ੍ਰੈਫਿਕ ਹੈ, ਪਰ ਕੋਈ ਉੱਥੇ ਅਗਲਾ ਕਹਿੰਦਾ ਓਏ ਅੰਨੀ ਦਿਆ ਪੁੱਤਰਾ ਕੱਢ ਲੈ ਇਹਨੂੰ, ਜਾਂ ਖੁਦਾ ਦਾ ਵਾਸਤਾ ਹੀ ਤੋਰ ਇਹਨੂੰ।
ਹੂੰ ਅੱਛਾ।
ਹਾਏ, ਇੰਨੇ ਮਿੱਠੇ ਸ਼ਬਦਾਂ 'ਚ ਇੱਕ ਦੂਜੇ ਨੂੰ ਉਹ ਕਰਦੇ ਨੇ।
ਹੂੰ
ਤੇ ਮੈਨੂੰ ਲੱਗਦਾ ਕਿ ਅਸੀਂ ਤੇ ਉਹ ਰਿਪੀਟ ਮੋਡ, ਅਸੀਂ ਕਹਿੰਦੇ ਜੀ ਸਾਡਾ ਤਾਂ ਸੱਭਿਆਚਾਰ ਆ ਗਾਲ ਕੱਢਣੀ, ਹਨਾ। ਉਹ ਬੰਦੇ ਇੱਧਰ ਆਉਣ ਤੇ ਮੈਨੂੰ ਲੱਗਦਾ ਉਹ ਸ਼ਰਮ ਆ ਜਾਵੇ ਉਹਨਾਂ ਨੂੰ। ਅਸੀਂ ਹਾਂ ਉਹਨਾਂ ਦੇ ਉਹ ਕੁਝ ਡਰਾਮਾਸ ਦੇਖਦੇ ਹਾਂ, ਅਸੀਂ ਸੋਚਦੇ ਹਾਂ ਪਤਾ ਨਹੀਂ ਕਿੰਨੇ ਕੁ ਅਸ਼ਲੀਲ ਹੋਣੇ ਨੇ, ਪਰ ਉੱਥੇ ਉਹ ਬੜਾ ਸੁਹੱਪਣ ਹੈ ਇਸ ਗੱਲ ਦਾ ਕਿ ਤੁਸੀਂ ਤੁਰੇ ਜਾਂਦੇ ਹੋ, ਤੁਹਾਨੂੰ ਉਹਨਾਂ ਦੀਆਂ ਬੜੀਆਂ ਹੱਦ ਦਰਜੇ ਦੀਆਂ ਮਹਿਫਲਾਂ 'ਚ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਲੱਭੂ ਕਿ ਤੁਹਾਨੂੰ ਨਜ਼ਰ ਝੁਕਾਉਣੀ ਏਦਾਂ ਪੈ ਜਾਵੇ। ਤੇ ਮੈਨੂੰ ਬੜਾ ਪਿਆਰਾ ਲੱਗਿਆ। ਅੱਛਾ, ਮੈਂ ਇੱਕ ਦਾਤਾ ਦਰਬਾਰ, ਉੱਥੇ ਦਰਗਾਹ ਹੈ, ਉੱਥੇ ਜਾ ਰਹੀ ਸੀ ਤੇ ਸਿਕਿਉਰਿਟੀ ਵਾਲੀ ਜਿਹੜੀ ਸੀ ਉਹਨਾਂ ਨੇ ਮੈਨੂੰ ਰਾਸਤਾ ਦੱਸਿਆ ਕਿ ਇੱਧਰ ਦੀ, ਤਾਂ ਉਹਨੇ ਸ਼ਬਦ ਵਰਤਿਆ, ਸੋਹਣੇ ਇੱਧਰ ਦੀ ਲੰਘ ਜਾ।
ਹੂੰ ਹੂੰ। ਓਹੋ।
ਮੈਂ ਕਿਹਾ ਵੀ ਲੰਘ ਮੈਂ ਜਾਊ ਇੱਕ ਵਾਰੀ ਦੁਬਾਰਾ।
<laughs>
ਤਾਂ ਉਹ ਸ਼ਬਦ ਬੜਾ ਸੋਹਣਾ, ਸੋਹਣੇ ਇੱਧਰ ਦੀ ਲੰਘ ਜਾ, ਹਨਾ।
ਹੂੰ। ਕਹਿੰਦੇ ਬੰਦੇ ਨੂੰ ਸਬਰ ਤੇ ਸਫ਼ਰ ਬਹੁਤ ਕੁਛ ਦਿੰਦਾ ਹੈ, ਤੇ ਤੁਸੀਂ ਕਵਿਤਾ ਦੇ, ਗਜ਼ਲ ਦੇ ਪਰਾਂ ਤੇ ਬੈਠ ਕੇ ਬਹੁਤ ਸਫ਼ਰ ਕਰ ਲਿਆ।
ਹੂੰ ਜੀ।
ਸਫ਼ਰ ਦਾ ਤੁਹਾਡੀ ਲੇਖਣੀ 'ਚ ਕੀ ਅਸਰ ਹੈ?
ਸਫ਼ਰ ਮੈਨੂੰ ਲੱਗਦਾ ਕਿਸੇ ਨੂੰ ਵੀ ਕੁਝ ਵੀ ਬਣਨ 'ਚ ਸਫ਼ਰ ਬਹੁਤ ਵੱਡੀ ਚੀਜ਼ ਹੈ। ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਦੇਵ ਜੀ ਤਾਂ ਹੋਏ ਮੈਨੂੰ ਲੱਗਦਾ ਸਫ਼ਰ, ਹੈ ਨਾ, ਉਦਾਸੀਆਂ। ਮਹਾਤਮਾ ਬੁੱਧ, ਸਫ਼ਰ ਨਾ ਹੁੰਦਾ ਤੇ ਸ਼ਾਇਦ ਫਿਰ ਫਰਕ ਰਹਿੰਦਾ। ਤੇ ਮੈਂ ਅਗਰ ਕਹਾਂ ਬਿਲਕੁਲ ਸਹੀ, ਕਲਾ ਦੇ ਖੰਭਾਂ ਤੋਂ ਬਿਨਾਂ ਤਾਂ ਨਹੀਂ, ਹੈ ਨਾ, ਚੰਮ ਨੂੰ ਕੋਈ ਨਹੀਂ ਪੁੱਛਦਾ ਹੁੰਦਾ, ਵਹਿਮ ਹੁੰਦੇ ਨੇ। ਤੇ ਜੇ ਤੁਸੀਂ ਲੰਬੇ ਸਫ਼ਰਾਂ ਤੇ ਜਾਣਾ ਤਾਂ ਤੁਹਾਡੇ ਕੋਲੋਂ ਕਲਾ ਦੀ ਪਰਵਾਜ਼ ਹੋਣੀ ਚਾਹੀਦੀ ਆ। ਮੈਂ ਬੇਸ਼ੱਕ ਉਹ ਯੂਕੇ ਦਾ ਹੋਵੇ, ਪਾਕਿਸਤਾਨ ਦਾ ਸਫ਼ਰ ਹੋਵੇ ਜਾਂ ਮਲੇਸ਼ੀਆ, ਸਿੰਗਾਪੁਰ ਦਾ ਜਾ ਕੇ ਆਈ ਹਾਂ, ਤਾਂ ਮੈਨੂੰ ਇਹ ਲੱਗਦਾ ਕਿ ਜਦੋਂ ਤੁਸੀਂ ਬਾਹਰ ਨਿਕਲਦੇ ਹੋ ਨਾ, ਫਿਰ ਤੁਸੀਂ ਸਿਰਫ ਆਪਣੇ ਸੱਭਿਆਚਾਰ ਦਾ, ਆਪਣੇ ਆਲੇ ਦੁਆਲੇ ਦਾ, ਆਪਣੇ ਸਾਹਿਤਕ ਜਗਤ ਦਾ ਹੀ ਕੰਪੈਰੀਜ਼ਨ ਨਹੀਂ ਕਰਦੇ, ਖੁਦ ਦਾ ਖੁਦ ਨਾਲ ਵੀ ਨਾਲੋਂ ਨਾਲ ਜਿਹੜਾ ਉਹ ਸਵੈ ਪੜਚੋਲ ਚੱਲਦੀ ਰਹਿੰਦੀ ਆ ਵੀ ਅੱਛਾ ਮੈਂ ਇੱਥੇ ਜਾ ਕੇ ਕਿਸ ਤਰ੍ਹਾਂ ਵਿਚਰ ਰਹੀ ਹਾਂ, ਜਾਂ ਇੱਥੇ ਤੱਕ ਮੈਨੂੰ ਇੱਥੇ ਹੁਣ ਕਿ ਇਸ ਜਗ੍ਹਾ ਤੇ ਮੈਂ ਆਪਣੇ ਆਪ ਨੂੰ ਕਿਸ ਤਰ੍ਹਾਂ ਲੈ ਕੇ ਆਉਣਾ, ਜਾਂ ਤੁਹਾਡੇ ਇੱਕ ਮਨ 'ਚ ਹੁੰਦਾ ਕਿ ਮੈਂ ਰਿਪਰੈਜ਼ੈਂਟ ਕਰ ਰਹੀ ਹਾਂ ਦੂਸਰਿਆਂ ਨੂੰ, ਹਨਾ। ਜਿਸ ਤਰ੍ਹਾਂ ਮੈਂ ਇਹ ਦੱਸਾਂ ਕਿ ਇਸ ਵਾਰ ਪਾਕਿਸਤਾਨ ਦੇ ਸਫ਼ਰ ਤੇ ਨਾਲ ਸਾਰੇ ਵੱਡੇ ਨਾਮ ਸੀ, ਹਨਾ, ਗੁਰਤੇਜ ਕੋਹਾਰਵਾਲਾ ਸਰ ਸੀ, ਸੁਖਵਿੰਦਰ ਅੰਮ੍ਰਿਤ ਮੈਮ ਜੀ ਸੀ, ਦਿੱਲੀ ਤੋਂ ਕੁਲਵੀਰ ਗੋਜਰਾ ਜੀ ਜਾਂ ਗੁਰਭਜਨ ਗਿੱਲ ਜੀ ਹੋਰੇ, ਹਨਾ, ਮਤਲਬ ਬਹੁਤ ਸਾਰੇ ਵੱਡੇ ਨਾਮ ਸੀਗੇ। ਇੱਕ ਪਾਸੇ ਸੁਨੀਤਾ ਧੀਰ ਜੀ, ਰਵਿੰਦਰ ਗਰੇਵਾਲ, ਅਨੀਤਾ ਸ਼ਬਦੀਸ਼ ਜੀ ਹੋਰੇ। ਤਾਂ ਉਹਨਾਂ ਬੰਦਿਆਂ ਨੂੰ ਇਹ ਦੇਖਣਾ ਉਹ ਕਿਵੇਂ ਰਹਿੰਦੇ ਨੇ, ਉਹ ਕਿਵੇਂ ਵਿਚਰਦੇ ਨੇ, ਉਹ ਮਹਿਫਿਲ 'ਚ ਅਸੀਂ ਉਹਨਾਂ ਨੂੰ ਘੁੱਟਵੇਂ ਹਾਸੇ 'ਚ ਦੇਖਿਆ ਹੁੰਦਾ, ਮੈਨੂੰ ਤੇ ਬੜਾ ਚਾਅ ਹੁੰਦਾ ਉਹ ਖੁੱਲ੍ਹ ਕੇ ਕਿਵੇਂ ਹੱਸਦੇ ਨੇ, ਉਹਨਾਂ ਦੇ ਨਾਲ ਰਹਿ ਕੇ ਉਹਨਾਂ ਦਾ ਉੱਠਣਾ ਬੈਠਣਾ, ਮਤਲਬ ਜਦੋਂ ਤੁਸੀਂ ਦੇਖਦੇ ਨਾ ਉਹ ਸਾਰਾ ਦਾ ਸਾਰਾ ਗਜ਼ਲ ਦੀ ਇੱਕ ਬਹਿਰ ਵਰਗਾ ਉਨਾ ਹੀ ਖੂਬਸੂਰਤ ਹੈ, ਤਾਂ ਤੁਹਾਡੇ ਲਈ ਉਹ ਤਜਰਬਾ ਬਣਦਾ, ਫਿਰ ਫਿਰ ਤੁਸੀਂ ਉਹ ਤੋਂ ਸਿੱਖਦੇ ਹੋ ਤੇ ਅੱਗੇ ਵੱਧਦੇ ਹੋ।
ਜਦੋਂ ਇੱਕ ਸ਼ਾਇਰ ਆਪਦੀ ਜ਼ੁਬਾਨ ਦੀਆਂ ਹੂਕਾਂ ਕੂਕਾਂ ਲੈ ਕੇ ਦੂਜੇ ਥਾਂ 'ਤੇ ਜਾਂਦਾ, ਜਿਹੜੀ ਜ਼ੁਬਾਨ ਸਮਝੀ ਜਾਂਦੀ ਹੈ, ਸਾਡੇ ਕਿਤੇ ਨਾ ਕਿਤੇ ਉਹ ਆਂਢੀ ਗੁਆਂਢੀ ਹੈਗੇ ਹੈ ਜਾਂ ਉੱਧਰ ਵਸ ਗਏ ਜਾਂ ਗੁਆਂਢ ਹੈ, ਜਦੋਂ ਇਹੀ ਸ਼ਬਦ, ਇਹੀ ਅਹਿਸਾਸ ਉੱਥੇ ਬੋਲੇ ਜਾਂਦੇ ਹੈ ਇੱਕ ਸ਼ਾਇਰੀ ਦੇ ਰੂਪ 'ਚ, ਗਜ਼ਲ ਕਵਿਤਾ ਦੇ ਰੂਪ 'ਚ, ਕਿਵੇਂ ਲੱਗਦਾ?
ਹੂੰ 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 ਜੀ। ਹੂੰ ਹੂੰ ਮੈਨੂੰ ਇਹ ਸੀ ਕਿਤੇ ਨਾ ਕਿਤੇ ਕਿ ਅੱਛਾ ਵੀ ਆਹ ਸ਼ਬਦ ਹੁਣ ਮੈਂ ਵਰਤਿਆ ਹੋਇਆ, ਇਹ ਸਮਝ ਆ ਜਾਏਗਾ ਉੱਥੇ, ਹੈ ਨਾ, ਬੋਲਣ ਲੱਗਿਆਂ ਤੁਹਾਨੂੰ ਰਹਿੰਦਾ ਕਿਤੇ ਨਾ ਕਿਤੇ।
ਹੂੰ ਹੂੰ
ਤਾਂ ਪਰ ਇਹ ਉੱਥੇ ਬੜੀ ਸ਼ਿੱਦਤ ਨਾਲ ਮਹਿਸੂਸ ਹੋਇਆ ਕਿ ਨਹੀਂ, ਅਸਲ ਦੇ ਵਿੱਚ ਨਾ ਜ਼ੁਬਾਨ ਤੇ ਸੱਚੀ ਮੁੱਚੀ ਜ਼ਰੀਆ। ਮੈਨੂੰ ਲੱਗਦਾ ਕਿ ਪਾਕਿਸਤਾਨ ਤੇ ਭਾਰਤ, ਆਪਣੇ ਪੰਜਾਬ, ਦੋਨਾਂ ਪੰਜਾਬਾਂ ਦਾ ਤਾਂ ਉਹ ਹਾਲ ਹੈ ਕਿ ਜੇ ਆਪਾਂ ਨਾ ਵੀ ਸ਼ਬਦ ਵਰਤੀਏ, ਅਸੀਂ ਇੱਕ ਦੂਜੇ ਨੂੰ ਫੇਰ ਵੀ ਸਮਝਦੇ ਹਾਂ। ਅਸੀਂ ਅਸੀਂ ਤਾਂ ਵੀ ਭਾਸ਼ਾ ਉਹ ਸਮਝਦੇ ਹਾਂ।
ਕਿਆ ਬਾਤ ਹੈ।
ਭਾਜੀ, ਜਦੋਂ ਤੁਸੀਂ ਉੱਥੇ ਜਾਂਦੇ ਹੋ ਨਾ, ਉੱਥੇ ਅਗਲਾ ਕਹਿੰਦਾ ਵੀ ਅੱਛਾ ਜੀ, ਪੰਜਾਬ 'ਚ ਪੰਜਾਬੀ ਬੋਲਣ ਵਾਲੇ ਕਿੰਨੇ ਆ? ਅਸੀਂ ਕਹਿੰਦੇ ਵੀ ਸਾਡੇ ਇੰਨੇ ਕੁ ਲੱਖ। ਕਹਿੰਦੇ ਸਾਡੇ ਵੱਲ ਸਤਾਰਾਂ ਲੱਖ ਹੈ।
ਅੱਛਾ।
ਤੇ ਫਿਰ ਤੁਸੀਂ ਫਿਰ ਦੇਖਦੇ ਹੋ ਵੀ ਆ ਵੀ ਪੰਜਾਬ ਹੈ, ਆ ਵੀ ਪੰਜਾਬ ਆ, ਕਿੱਥੇ ਤੱਕ ਪੰਜਾਬ ਪਿਆ। ਮੈਨੂੰ ਤਾਂ ਪੂਰਾ ਲਾਹੌਰ ਹੀ ਐਂ ਲੱਗਿਆ ਕਿ ਦੇਸ ਹੈ ਪੂਰਾ, ਪੰਜਾਬ ਦੇਸ, ਮਾਲਵਾ ਦੇਸ, ਐਵੇਂ ਨਹੀਂ ਸੀ ਕਹਿੰਦੇ।
ਹੂੰ ਹੂੰ।
ਤਾਂ ਇਹ ਜਿਹੜੀਆਂ ਲਕੀਰਾਂ ਨੇ, ਹੈ ਨਾ, ਇਹ ਮੈਨੂੰ ਨਹੀਂ ਲੱਗਦਾ ਕਿ ਉਸ ਭਾਸ਼ਾ ਦੇ ਨਾਲ ਵੀ ਜਾਂ ਕਿਸੇ ਹੋਰ ਚੀਜ਼ ਦੇ ਨਾਲ ਫਿੱਕੀਆਂ ਆਪਾਂ।
ਪਹਿਲੀ ਵਾਰ ਤੁਸੀਂ ਪਾਕਿਸਤਾਨ ਗਏ ਹੋ, ਜਦੋਂ ਐਂਟਰੀ ਹੁੰਦੀ ਹੈ, ਜਦੋਂ ਐਂਟਰ ਹੁੰਦੇ ਹੋ ਉਸ ਮੁਲਕ ਦੇ ਵਿੱਚ ਜਿਹਨੂੰ ਸਾਡੇ ਇੱਕ ਖੂਨ ਦੀ ਲਕੀਰ ਨੇ ਵੰਡਤਾ, ਲਹੂ ਲੁਹਾਨ ਕਰਤਾ ਸਿਆਸਤਾਂ ਨੇ, ਜਦੋਂ ਉੱਥੇ ਜਾਂਦੇ ਹੋ ਕਿਵੇਂ ਦਾ ਅਹਿਸਾਸ ਰਿਹਾ ਜਦੋਂ ਕਦਮ ਧਰਦੇ ਹੋ ਦਹਲੀਜ਼ ਤੇ?
ਜੀ। ਆਹਾਂ। ਜੀ ਜੀ। ਹੂੰ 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 ਹੂੰ। ਉਂਝ ਤੇ ਮੈਂ ਵੈਸੇ ਤੀਸਰੀ ਵਾਰ ਗਈ ਸੀ, ਪਹਿਲਾਂ ਦੋ ਵਾਰ ਸਿੱਖ ਜਥੇ ਨਾਲ ਦੋ ਹਜ਼ਾਰ ਚੌਦਾਂ ਪੰਦਰਾਂ ਚ ਗਈ ਸੀ, ਪਰ ਇਹ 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 ਯਾਤਰਾ ਹੋਰ ਤਰ੍ਹਾਂ ਦੀ ਸੀ, ਹਨਾ, ਇਹ ਸਿਮਰਨ ਅਕਸ ਹੋ ਕੇ ਜਾਣਾ ਇੱਕ ਅਲੱਗ, ਫਿਰ ਤੁਹਾਡੀ ਨਾਲ ਉੱਦਾਂ ਦੇ।
ਅੱਛਾ। ਹੂੰ। ਇਹ ਖੁੱਲੀ ਯਾਤਰਾ ਸੀ। ਹੂੰ
ਇਹ ਸੱਚੀ ਮੁੱਚੀ ਹਾਲਾਂਕਿ ਕੁਛ ਵੀ ਫਰਕ ਨਹੀਂ ਆ, ਆਈ ਆ ਜਿਵੇਂ ਆਪਾਂ ਇੱਧਰ ਉੱਧਰ, ਹਨਾ, ਕੋਈ ਪਹਿਰਾਵਾ, ਬੋਲੀ, ਕੁਛ ਵੀ ਫਰਕ ਨਹੀਂ ਜਾਂਦਾ ਆਪਣਾ, ਪਰ ਉਹ ਇੱਕਦਮ ਹੁਣ ਜਦੋਂ ਭਾਰਤ ਪਾਕਿਸਤਾਨ ਦਾ ਨਾਮ ਆਉਂਦਾ ਤਾਂ ਸਾਡੇ ਜ਼ਿਹਨ ਦੇ ਵਿੱਚ ਪੁਰਖਿਆਂ ਤੋਂ ਪਹਿਲਾਂ ਉੱਨੀ ਸੌ ਸੰਤਾਲੀ ਆਉਂਦੀ ਆ, ਤਾਂ ਤੁਹਾਡੇ ਮਨ 'ਚ ਉਹ ਇੱਕਦਮ ਫਲੈਸ਼ਬੈਕ 'ਚ ਉਹ ਟ੍ਰੇਨਾਂ, ਕੱਟ ਵੱਢ, ਇੱਧਰ ਕੋਈ ਰਹਿ ਗਿਆ ਪਰਿਵਾਰ ਦਾ, ਉੱਧਰ ਜੀ ਰਹਿ ਗਿਆ, ਤਾਂ ਉਹ ਅਹਿਸਾਸ ਆ ਜਾਂਦੇ ਨੇ।
ਹੂੰ ਹੂੰ
ਤਾਂ ਸੱਚੀ ਮੁੱਚੀ ਗੱਚ ਭਰਦਾ ਉੱਥੇ ਜਾ ਕੇ, ਹੈ ਨਾ। ਉਹ ਉਹ ਮੇਰੇ ਖਿਆਲ ਹੈ ਕਿ ਔਖਾ ਕੰਮ।
ਹੂੰ।
ਤਾਂ ਉੱਥੇ ਇੱਕ ਮਹਿਫਿਲ ਹੋਈ ਸੀ ਤੇ ਅੱਠ ਮਾਰਚ ਨੂੰ ਐਸਾ ਕੁਛ ਰਿਹਾ ਕਿ ਗੱਲਾਂ ਬਾਤਾਂ ਕਰਦਿਆਂ ਇਲਿਆਸ ਘੁੰਮਣ ਜੀ ਉੱਥੇ ਸੀ, ਤਾਂ ਉਹਨਾਂ ਨੇ ਵੰਡ ਤੇ ਜਿਹੜਾ ਬਹੁਤ ਵੱਡਾ ਕੰਮ ਕੀਤਾ। ਤਾਂ ਉਹ ਅੱਠ ਮਾਰਚ ਦਾ ਦਿਨ ਨਾਰੀ ਦਿਵਸ ਹੋਣ ਹੁੰਦਾ ਹੁੰਦਾ ਤੇ ਸਾਡੇ ਸਾਰਿਆਂ ਦੀ ਅੱਖ ਨਮ ਹੋ ਗਈ, ਅਸੀਂ ਵੰਡ ਵੱਲ ਨੂੰ ਤੁਰ ਪਏ ਤੇ ਉਹੀ ਕਵਿਤਾਵਾਂ, ਉਹੀ ਗਜ਼ਲਾਂ ਸਾਰੀਆਂ ਤੁਰੀਆਂ, ਉਹੀ ਗੱਲਾਂ ਹੋਈਆਂ। ਤੇ ਮੈਨੂੰ ਲੱਗਦਾ ਕਿ ਇਹ ਜਿਵੇਂ ਗੁਰਭਜਨ ਗਿੱਲ ਆਖਦੇ ਨੇ ਕਿ ਮੈਂ ਤਾਂ ਸੰਤਾਲੀ ਤੋਂ ਬਾਅਦ ਜੰਮਿਆ, ਮੇਰੇ ਪਿੰਡੇ ਲਾਸਾਂ ਕਿਉਂ ਨੇ, ਹਨਾ। ਤਾਂ ਇਹ ਅਸੀਂ ਦੇਖਿਆ ਨਹੀਂ, ਹੰਢਾਇਆ ਨਹੀਂ, ਪਰ ਇਹ ਲਾਸਾਂ ਸਾਡੇ ਪਿੰਡੇ ਤੇ ਹਮੇਸ਼ਾ ਰਹਿਣਗੀਆਂ। ਉਹ ਜਦੋਂ ਵੀ ਸਰਹੱਦ ਦੇ ਕੋਲ ਜਾਵਾਂਗੇ, ਉਹ ਲਾਸ ਹੋਰ ਗੂੜ੍ਹੀ ਹੋ ਜਾਊ।
ਤੁਸੀਂ ਲਿਖਣੀ ਦੇ ਨਾਲ ਨਾਲ ਲਿਖਣੀ ਦੀ ਇੱਕ ਹੋਰ ਵੰਨਗੀ ਨੂੰ ਛੂੰਹਦੇ ਹੋ, ਗੀਤਕਾਰ,
ਜੀ
ਤੇ ਥੋੜ੍ਹਾ ਥੋੜ੍ਹਾ ਤੁਹਾਡਾ ਛੋਟੀਆਂ ਜਿਹੜੀਆਂ ਸ਼ਾਰਟ ਮੂਵੀਜ਼ ਹੈ, ਇਹ ਇਹ ਸਾਰਾ ਕੁਝ ਸਾਹਿਤ ਦੇ ਵਿੱਚ ਦੀ ਹੋ ਕੇ ਆਉਂਦਾ ਹੈ ਕਿ ਵੱਖਰਾ ਰੰਗ ਹੈ?
ਜੀ। ਔਖਾ ਸਵਾਲ ਹੈ।
ਹੂੰ
ਅਮ ਅਸਲ 'ਚ ਨਾ ਸੱਚੀ ਗੱਲ ਕਿਹੜੀ ਹੈ ਕਿ ਇੱਕ ਸਮਾਂ ਸੀ ਜਦੋਂ ਬਹੁਤ ਜ਼ਿਆਦਾ ਥੀਏਟਰ ਕਰ ਰਹੀ ਸੀ, ਸ਼ਾਰਟ ਉਦੋਂ ਵੀ ਸੀਰੀਅਲ ਕਰ ਚੁੱਕੀ ਸੀ ਜਲੰਧਰ ਦੂਰਦਰਸ਼ਨ ਲਈ ਤੇ ਇੱਕ ਥੀਏਟਰ ਦੀ ਪੀਕ ਤੇ ਸੀ, ਤੇ ਮੋੜ ਆਇਆ ਜ਼ਿੰਦਗੀ ਦਾ, ਸਭ ਕੁਝ ਥਾਈਂ ਧਰਿਆ ਧਰਾਇਆ ਰਹਿ ਗਿਆ ਔਰ ਲੰਬਾ ਸਮਾਂ ਫਿਰ ਨਾ ਥੀਏਟਰ ਨਾ ਤਾਂ ਜਦੋਂ ਫਿਰ ਆਪਣੇ ਨਾਲ ਦਿਆਂ ਨੂੰ ਦੇਖਦੀ ਸੀ ਸਿਨੇਮਾ ਸਕਰੀਨ ਤੇ ਹੋਰ, ਤਾਂ ਹੌਲ ਪੈਂਦਾ ਸੀ। ਸੋ ਇਹ ਬਾਕੀ ਸਾਰੀਆਂ ਚੀਜ਼ਾਂ ਤਾਂ ਉਹਦੀ ਖਾਨਾ ਪੂਰਤੀ ਜਿਹੀ ਹੋਈ ਹੈ, ਹਨਾ, ਕਿ ਤੁਹਾਡੇ ਅੰਦਰ ਇੱਕ ਅੱਗ ਹੁੰਦੀ ਆ ਤੇ ਤੁਸੀਂ ਉਹਨੂੰ ਛਿੱਟੇ ਮਾਰਦੇ ਹੋ ਕਿਸੇ ਨਾ ਕਿਸੇ ਹੀਲੇ ਵਸੀਲੇ।
ਅੱਛਾ।
ਈਵਨ ਕਿ ਫਤਿਹ ਨੂੰ ਕੰਮ ਕਰਵਾਉਣ ਦਾ, ਬੇਟੇ ਨੂੰ ਕੰਮ ਕਰਵਾਉਣ ਦਾ ਰੀਜ਼ਨ ਵੀ ਕਿਤੇ ਨਾ ਕਿਤੇ ਇਹੀ ਹੈ ਕਿ ਜਿਸ ਹੁਲਾਰੇ ਤੋਂ ਮੈਂ ਡਿੱਗੀ ਤੇ ਮੈਂ ਚਾਹੁੰਦੀ ਹਾਂ ਕਿ ਉੱਤੇ ਹੂਟਾ ਤਾਂ ਉਹ ਘੱਟੋ ਘੱਟ ਲਵੇ, ਆਪਣੇ ਸੁਪਨੇ ਉਹਦੀ ਅੱਖ 'ਚ ਪੂਰੇ ਕਰਨ ਦਾ। ਜਿਹੜਾ ਗੀਤਕਾਰੀ ਦਾ ਹੈ ਤਾਂ ਮੈਨੂੰ ਲੱਗਦਾ ਕਿ ਕੁਛ ਐਸੇ ਅਹਿਸਾਸ ਹੁੰਦੇ ਨੇ ਜਿਹੜੇ ਗਜ਼ਲ ਦੇ ਵਿੱਚ ਨਹੀਂ ਸਮਾ ਪਾਉਂਦੇ।
ਹੂੰ।
ਤੁਸੀਂ ਕੋਈ ਮੰਨੇ ਨਾ ਮੰਨੇ, ਪਰ ਗਜ਼ਲ ਆਪਣੇ ਆਪ ਤੁਹਾਡੇ ਕੋਲੇ ਮਤਲਾ ਆ ਜਾਂਦਾ ਜਾਂ ਸ਼ੇਰ ਆ ਜਾਂਦਾ ਹੈ, ਹਨਾ, ਤਾਂ ਉਹ ਇੱਕ ਇਲਹਾਮ ਵਾਂਗੂ ਆਉਂਦਾ। ਫਿਰ ਉਹਦੇ 'ਚ ਤੁਸੀਂ ਭੰਨ ਤੋੜ ਤੇ ਨਹੀਂ ਕਰਦੇ ਨਾ ਵੀ ਹੁਣ ਮੈਂ ਇਹਨੂੰ ਗੀਤ ਬਣਾ ਲਾਂ ਜਾਂ ਹੋਰ। ਪਰ ਕੁਛ ਐਸੇ ਅਹਿਸਾਸ ਹੁੰਦੇ ਨੇ ਜਿਹੜੇ ਅਲੱਗ ਕਿਸਮ ਦੇ ਹੁੰਦੇ ਨੇ। ਗਜ਼ਲ ਬੜੀ ਇੱਕ ਮਤਲਬ ਮਜਾਜਣ ਜਿਹੀ ਮੁਟਿਆਰ ਹੈ, ਉਹ ਹੈ ਅਲੱਗ ਕਿਸਮ ਦਾ ਉਹਦਾ ਹੈ। ਗੀਤ ਇੱਕ ਅਲੱਗ ਕਿਸਮ ਦਾ ਮਸਤ ਮੌਲਾ ਬੰਦਾ ਹੈ।
ਕਿਹੜੀ ਕਿਹੜੀ ਜ਼ਬਾਨ ਤੋਂ ਸੁਣਾਂਗੇ ਹੁਣ?
ਹਾਂ ਜੀ, ਗੀਤ ਕੁਛ ਇੱਕ ਤਾਂ ਪਹਿਲਾਂ ਜਿਹੜੇ ਆਏ ਨੇ, ਜਿੱਦਾਂ ਜੀਤੂ ਜੀ ਦੀ ਆਵਾਜ਼ 'ਚ ਆਇਆ ਹੈ, ਹਰਮੀਤ ਸਿੰਘ ਦੀ ਆਵਾਜ਼ 'ਚ ਆਇਆ, ਤੇ ਹੁਣ ਵਾਲਾ ਗੀਤ ਜਿਹਦੀ ਮੈਨੂੰ ਬੜੀ ਸ਼ਿੱਦਤ ਦੇ ਨਾਲ ਉਡੀਕ ਹੈ, ਉਹ ਕੰਵਰ ਗਰੇਵਾਲ ਜੀ ਦੀ ਆਵਾਜ਼ 'ਚ ਆ ਰਿਹਾ ਹੈ। ਤਾਂ ਜਿਹੜਾ ਹੁਣ ਵਾਲਾ ਗੀਤ ਜਿਹਦੀ ਮੈਨੂੰ ਬੜੀ ਸ਼ਿੱਦਤ ਨਾਲ ਉਡੀਕ ਹੈ, ਸਾਡੇ ਸਾਰਿਆਂ ਦੀ ਪਸੰਦੀਦਾ ਆਵਾਜ਼ ਹੈ, ਕੰਵਰ ਗਰੇਵਾਲ ਜੀ ਦੀ ਆਵਾਜ਼ 'ਚ, ਉਹ ਇੱਕ ਜੌਨਰ ਵੱਖਰੇ ਦੇ ਵਿੱਚ ਆ ਰਹੇ ਨੇ ਤੇ ਮੈਂ ਖੁਦ ਉਸ ਗੀਤ ਨੂੰ ਲੈ ਕੇ ਬੜੀ ਐਕਸਾਈਟਡ ਹਾਂ ਕਿ ਜਿੱਦਾਂ ਹੁੰਦਾ ਨਾ ਕਿ ਉਹਨਾਂ ਲਈ ਲਿਖਿਆ ਗਿਆ, ਸਾਂਭਿਆ ਗਿਆ, ਤਕਰੀਬਨ ਤਕਰੀਬਨ ਢਾਈ ਤਿੰਨ ਸਾਲ ਦੀ ਉਡੀਕ ਤੋਂ ਬਾਅਦ ਉਹ ਗੀਤ ਆ ਰਿਹਾ ਤੇ ਬਸ ਮੈਨੂੰ ਲੱਗਦਾ ਹੁਣ ਕੁਛ ਕੁ ਦੇਰ ਦੀ ਉਡੀਕ ਹੈ। ਸ਼ੂਟ ਹੋ ਚੁੱਕਿਆ, ਰਿਕਾਰਡ ਸਾਰਾ ਹੋ ਚੁੱਕਿਆ ਤੇ ਬਸ ਹੁਣ ਐ ਲਾ ਲਓ ਕਿ ਨਜ਼ਰਾਂ ਦੇ ਸਾਹਮਣੇ ਆਉਣ ਵਾਲਾ ਹੈ।
ਇੱਕ ਸ਼ਾਇਰਾਂ ਨੂੰ ਇਹ ਅਕਸਰ ਪੁੱਛਿਆ ਜਾਂਦਾ ਹੈ ਵੀ ਇਹ ਗਜ਼ਲ, ਕਵਿਤਾ, ਗੀਤ ਉਤਰਦਾ ਹੈ ਕਿ ਉਤਾਰਦੇ ਹੋ?
ਜੀ। ਦੇਖੋ, ਉਤਾਰਨਾ ਚਾਹੇ ਕੋਈ ਤੇ ਫਿਰ ਫਿਰ ਤੁਸੀਂ ਇੰਟਰਵਿਊ ਨਾ ਕਰਦੇ, ਤੁਸੀਂ ਵੀ ਗਜ਼ਲ ਹੀ ਉਤਾਰੀ ਬੈਠੇ ਹੁੰਦੇ ਜੇ ਕਿਤੇ ਸੌਖਾ ਕੰਮ ਹੁੰਦਾ ਹੈ ਨਾ। ਤੇ ਫਿਰ ਮੇਰੇ ਵਰਗਾ ਉਦਾਸੀ ਚ ਨਾ ਜਾਂਦਾ। ਮੈਨੂੰ ਕਿਸੇ ਦੇ ਗੀਤ ਦੀ ਲਾਈਨ ਯਾਦ ਆ ਰਹੀ ਹੈ ਕਿ ਮੇਰਾ ਸ਼ੀਸ਼ਾ ਬਹੁਤ ਉਦਾਸ ਹੈ, ਚਿੜੀਆਂ ਮੂੰਹ ਵੇਖਣ ਨਹੀਂ ਆਈਆਂ। ਫਿਰ ਉਹ ਉਦਾਸੀ ਨਾ ਆਉਂਦੀ ਕਿ ਅੱਜ ਕਦੇ ਕਿੰਨਾ ਚਿਰ ਬੀਤ ਜਾਂਦਾ ਕਿ ਕੋਈ ਕਵਿਤਾ ਦੀ ਲਾਈਨ, ਕੋਈ ਗਜ਼ਲ, ਕੋਈ ਗੀਤ ਨੇੜੇ ਨਹੀਂ ਆਉਂਦਾ।
ਕਿਆ ਬਾਤ! ਹਾਂ ਹਾਂ
ਅਗਰ ਬੰਦੇ ਦੇ ਹੱਥ ਵੱਸ ਹੋਵੇ, ਹੁਣ ਜੀਅ ਕਰਦਾ ਕਹਿੰਦੇ ਨੇ ਸਾਰੇ ਮੈਨੂੰ ਕਿ ਜੀ ਜੀਅ ਕਰਦਾ ਬੜੀ ਕਮਾਲ ਦੀ ਲਿਖੀ, ਹਨਾ। ਹਾਲਾਂਕਿ ਮੈਨੂੰ ਕਦੇ ਕਦੇ ਰੋਸ ਵੀ ਆਉਂਦਾ ਵੀ ਨਹੀਂ, ਮੈਂ ਉਦੋਂ ਸੋਹਣਾ ਹੋਰ ਕੁਝ ਵੀ ਲਿਖਿਆ ਹੈ, ਵੀ ਹੋਰ ਵੀ ਸ਼ੇਰ ਨੇ ਜਿਹੜੇ ਚਰਚਾ ਹੋਣੀ ਚਾਹੀਦੀ ਆ, ਪਰ ਉਹ ਉਹਨਾਂ ਦੇ ਜ਼ਿਹਨ ਤੱਕ ਜਿਸ ਤਰੀਕੇ ਨਾਲ ਪਹੁੰਚ ਗਿਆ ਮਕਬੂਲ ਉਹਨਾਂ ਨੇ ਜਿਵੇਂ ਕੀਤਾ ਹੈ, ਉਹਨਾਂ ਦੀ ਰਜ਼ਾ, ਹਨਾ, ਝੋਲੀ ਆਪਾਂ ਦੇਤਾ ਤਾਂ ਅੱਗੋਂ।
ਹਾਂ।
ਤਾਂ ਜੇ ਮੈਂ ਉਤਾਰਨਾ ਹੁੰਦਾ ਤਾਂ ਮੈਂ ਸਾਰਾ ਕੁਝ ਉਹਦੇ ਵਰਗਾ ਹੀ ਉਤਾਰਦੀ ਜਿਹੜਾ ਲੋਕਾਂ 'ਚ ਪ੍ਰਵਾਨ ਚੜ੍ਹਦਾ, ਹਨਾ। ਸੋ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਵੀ ਹੁੰਦੀਆਂ ਜਿਹੜੀਆਂ ਖੁਦ ਵੀ ਖਾਰਜ ਕਰਦੇ ਹਾਂ।
ਉਹ ਲੱਗਦਾ ਬਾਅਦ ਦੇ ਵਿੱਚ ਕਿ ਨਹੀਂ। ਹਾਂ, ਮਿਹਨਤ ਮੁਸ਼ੱਕਤ ਵੀ ਕੀਤੀ ਜਾਂਦੀ ਆ, ਬਾਅਦ ਦੇ ਵਿੱਚ ਤੁਸੀਂ ਬਹਿਰ ਦੇਖਦੇ ਹੋ, ਉਹਦੇ ਤੇ ਹੈ ਨਾ ਰੱਖਦੇ ਹੋ ਕਿ ਇਹਦਾ ਕੀ ਪੈਰਾਮੀਟਰ ਜਾਂ ਕੁਛ ਐਸੀਆਂ ਚੀਜ਼ਾਂ ਵੀ, ਪਰ ਇੱਕ ਵਾਰ ਇਲਹਾਮ ਹੀ ਹੁੰਦਾ। ਇੱਕ ਵਾਰ ਭਾਵੇਂ ਤੁਹਾਡੇ ਕੋਲ ਮਤਲਾ ਆ ਜੇ, ਸ਼ੇਰ ਆ ਜੇ। ਕਈ ਤੇ ਐਸੇ ਸ਼ੇਰ ਹੁੰਦੇ ਨੇ ਕਿ ਕਈ ਕਈ ਸਾਲ, ਪੰਜ ਪੰਜ ਛੇ ਛੇ ਸਾਲ ਕੋਈ ਸ਼ੇਰ ਤੁਹਾਡਾ ਪਿਆ ਰਹਿ ਜਾਂਦਾ, ਪਤਾ ਨਹੀਂ ਕਦੋਂ ਜਾ ਕੇ ਕੋਈ ਗਜ਼ਲ ਪੂਰੀ ਹੋ ਜਾਂਦੀ ਹੈ। ਸੋ ਇਹ ਨਹੀਂ ਕਿ ਅਸੀਂ ਬਣਾਉਂਦੇ ਨਹੀਂ, ਉਹਨੂੰ ਜੋੜਦੇ ਨਹੀਂ, ਤੁਕਾਂਤ ਹੁੰਦਾ ਨਹੀਂ, ਪਰ ਮੈਨੂੰ ਲੱਗਦਾ ਫਿਰ ਉਹ ਨਾ ਖੁਦ ਨੂੰ ਵੀ ਪਿਆਰਾ ਜਿਹਾ ਨਹੀਂ, ਸੋਹਣਾ ਜਿਹਾ ਨਹੀਂ ਲੱਗਦਾ। ਜੋੜਨ ਨੂੰ ਤਾਂ ਬੰਦਾ ਹੁਣ ਬਹਿ ਜੇ ਜਿੰਨਾ ਕੁਛ ਮਰਜ਼ੀ ਹੈ ਨਾ, ਤੇ ਜੋੜ ਸਕਦਾ।
ਅ ਕੀ ਸੁਣਾਓਗੇ ਅੱਜ?
ਹਾਂ ਹਾਂ ਜੀ, ਮੈਂ ਨਵੀਂ ਗਜ਼ਲ ਇੱਕ ਸੁਣਾਉਣੀ ਹੈ।
ਹੂੰ ਹੂੰ।
ਉਹ ਹੈ ਕਿ ਇਸੇ ਕਰਕੇ ਵੀ ਮੈਨੂੰ ਮੰਜ਼ਿਲਾਂ ਦਾ ਭਾਅ ਨਹੀਂ ਕੋਈ, ਇਸੇ ਕਰਕੇ ਵੀ ਮੈਨੂੰ ਮੰਜ਼ਿਲਾਂ ਦਾ ਭਾਅ ਨਹੀਂ ਕੋਈ, ਪਹੁੰਚ ਕੇ ਸਿਖਰ ਫਿਰ ਅੱਗੇ ਸਫ਼ਰ ਦਾ ਰਾਹ ਨਹੀਂ ਕੋਈ।
ਮੰਜ਼ਿਲ ਕੋਈ, ਕਿਆ ਬਾਤ ਹੈ,
ਇਸੇ ਕਰਕੇ ਵੀ ਮੈਨੂੰ ਮੰਜ਼ਿਲਾਂ ਦਾ ਭਾਅ ਨਹੀਂ ਕੋਈ, ਪਹੁੰਚ ਕੇ ਸਿਖਰ ਫਿਰ ਅੱਗੇ ਸਫ਼ਰ ਦਾ ਰਾਹ ਨਹੀਂ ਕੋਈ। ਕਿਸੇ ਨੂੰ ਆਪਣਾ ਕਰ ਲੈਣ ਦਾ ਵੀ ਹੁਨਰ ਹੈ ਪਿਆਰੇ, ਕਿਸੇ ਨੂੰ ਆਪਣਾ ਕਰ ਲੈਣ ਦਾ ਵੀ ਹੁਨਰ ਹੈ ਪਿਆਰੇ, ਇਹ ਸਭ ਕੁਝ ਦਾਅ ਤੇ ਲਾਉਣਾ ਹੈ, ਲਗਾਉਣਾ ਦਾਅ ਨਹੀਂ ਕੋਈ।
ਕਿਆ ਬਾਤ ਹੈ, ਕਿਆ ਬਾਤ ਹੈ,
ਇਹ ਸਭ ਕੁਝ ਦਾਅ ਤੇ ਲਾਉਣਾ ਹੈ, ਲਗਾਉਣਾ ਦਾਅ ਨਹੀਂ ਕੋਈ। ਤੇ ਹਾਂ, ਹੋ ਸਕਦਾ ਕਿ ਨਾ ਹੋਵੇ, ਮਗਰ ਮੈਨੂੰ ਇਹ ਲੱਗਦਾ ਹੈ।
ਕਿਆ ਬਾਤ ਹੈ,
ਹਾਂ, ਹੋ ਸਕਦਾ ਹੈ ਕਿ ਨਾ ਹੋਵੇ, ਮਗਰ ਮੈਨੂੰ ਇਹ ਲੱਗਦਾ ਹੈ, ਜੇ ਸੀਨੇ ਸ਼ੇਰ ਲੈ ਜਾਵੇ ਨਿਕਲਦੀ ਵਾਹ ਨਹੀਂ ਕੋਈ।
ਕਿਆ ਬਾਤ ਹੈ, ਕਿਆ ਬਾਤ
ਜੇ ਸੀਨੇ ਸ਼ੇਰ ਲੈ ਜਾਵੇ ਨਿਕਲਦੀ ਵਾਹ ਨਹੀਂ ਕੋਈ।
ਜੀ।
ਸੋ ਜੀ
ਅ ਨੌਜਵਾਨ ਪੀੜ੍ਹੀ ਦਾ ਇੱਕ ਉਮਰ ਹੁੰਦੀ ਹੈ ਜਦੋਂ ਲਿਖਣਾ ਬੈਠਦਾ ਹੈ, ਹਰੇਕ ਬੰਦਾ ਇੱਕ ਉਮਰ ਦੇ ਪੜਾਅ 'ਚ, ਗ੍ਰੈਜੂਏਸ਼ਨ 'ਚ, ਪਲੱਸ ਟੂ 'ਚ ਕਦੇ ਪੜ੍ਹਦਾ ਹੈ, ਕਦੇ ਲਿਖਦਾ ਹੈ।
ਜੀ ਹੂੰ ਹੂੰ
ਇਹਦੀ ਜਿਹੜੀ ਲਗਾਤਾਰਤਾ ਕਿਵੇਂ ਬਣੀ ਰਹਿੰਦੀ ਹੈ?
ਆ ਦੇਖੋ, ਇਹ ਤੁਹਾਡੀ ਗੱਲ ਦੇ ਵਿੱਚ ਹੀ ਨਾ ਬਹੁਤ ਵੱਡੇ ਸਵਾਲ ਦਾ ਜਵਾਬ ਹੈ। ਅਕਸਰ ਆਖਿਆ ਜਾਂਦਾ ਜੀ, ਮੈਨੂੰ ਸੋਹਣਾ ਨਹੀਂ ਲੱਗਦਾ ਉਹ ਸ਼ਬਦ ਖੈਰ ਕਿ ਹੌਲਾ ਸਾਹਿਤ ਜਾਂ ਹੈ ਨਾ ਵੀ ਇਹ ਸਾਹਿਤ ਚੰਗਾ ਨਹੀਂ, ਮਾੜਾ ਸਾਹਿਤ ਆ ਰਿਹਾ।
ਹੂੰ ਹੂੰ।
ਸੋ ਮੈਨੂੰ ਲੱਗਦਾ ਕਿ ਜੇ ਕੋਈ ਲਿਖ ਰਿਹਾ ਤੇ ਲਿਖਣ ਦਿਓ, ਨਿੱਤਰ ਆਪਣੇ ਆਪ ਆਉਣਾ ਹੁੰਦਾ। ਹੁਣ ਇਹੀ ਗੱਲ ਦਾ ਜਵਾਬ ਹੈ, ਕੋਈ ਵੀ ਲਿਖ ਰਿਹਾ, ਚੰਗਾ ਮਾੜਾ ਉਹ ਸਾਹਮਣੇ ਵਾਲੇ ਨੂੰ ਪਤਾ ਲੱਗਦਾ, ਖੁਦ ਨੂੰ ਵੀ ਕੁਝ ਸਮੇਂ ਬਾਅਦ ਪਤਾ ਲੱਗਦਾ। ਤਾਂ ਮੈਨੂੰ ਲੱਗਦਾ ਜਿਹੜਾ ਸਾਹਿਤ ਅੱਗੇ ਜਾਣ ਵਾਲਾ ਹੋਊਗਾ, ਜਿਹਦੇ 'ਚ ਸ਼ਿੱਦਤ ਹੋਊਗੀ, ਜਿਹਦੇ 'ਚ ਤੁਹਾਡੇ ਵਾਲੀ ਗੱਲ ਸਬਰ ਹੋਏਗਾ, ਜਿਹਦੇ 'ਚ ਸਫ਼ਰ ਪ੍ਰਵਾਜ਼ ਹੋਏਗਾ, ਹੈ ਨਾ, ਤੇ ਉਹ ਅੱਗੇ ਲਗਾਤਾਰ ਤਾਂ ਆਪਣੇ ਆਪ ਬਣਾਉਂਦਾ ਜਾਊਗਾ, ਤੁਹਾਡੇ ਕੀਤਿਆਂ ਨਹੀਂ ਹੋ ਸਕਦੀ।
ਅੱਛਾ, ਤੁਹਾਡੇ ਕੀਤਿਆਂ।
ਹੁੰਗਾਰੇ ਤੋਂ ਬਿਨਾਂ ਬਾਤ ਤੇ ਨਹੀਂ ਅੱਗੇ ਤੁਰਦੀ ਨਾ। ਜੇ ਤੁਸੀਂ ਬਾਤ ਹੁੰਗਾਰੇ ਵਾਲੀ ਪਾ ਹੀ ਨਹੀਂ ਰਹੇ ਤਾਂ ਉਹ ਬਾਤ ਅੱਗੇ ਨਹੀਂ ਤੁਰਨੀ, ਹੈ ਨਾ? ਤਾਂ ਇਹ ਮੈਨੂੰ ਲੱਗਦਾ ਕਿ ਲਗਾਤਾਰ ਤਾਂ ਦੁਵੱਲੀ ਖੇਡ ਹੈ। ਤੁਸੀਂ ਇਕੱਲੇ ਕਹੋ ਵੀ ਮੈਂ ਗਜ਼ਲਾਂ ਲਿਖ ਲਿਖ ਭਰਤੀਆਂ ਕਾਪੀਆਂ ਜੀ, ਸਾਹਮਣੇ ਉਹ ਤੁਹਾਨੂੰ ਉਹ ਜਿਹੜੀ ਫਿਰ ਤਾਂ ਮਿੱਤਰਾਂ ਦੀ ਆਵਾਜ਼ ਗੋਰੀਏ ਖਾਲੀ ਕੰਧਾਂ ਨਾਲ ਵਾਜਾਂ ਚੜਦੀ ਆ, ਤਾਂ ਉਹ ਗੱਲ ਫਿਰ ਨਹੀਂ ਬਣਦੀ।
ਠੀਕ ਹੈ ਗੱਲ। ਹੂੰ ਹੂੰ
ਸੋ ਇਹ ਬੂਟਾ ਸਿੰਘ ਚੌਹਾਨ ਜੀ ਨੇ ਇੱਕ ਵਾਰ ਗੱਲ ਆਖੀ ਸੀ ਕਿ ਦਸ ਕੁ ਸਾਲਾਂ 'ਚ ਦਸ ਕੁ ਕਹਾਣੀਆਂ, ਦਸ ਕੁ ਸ਼ਾਇਰ, ਦਸ ਕੁ ਰਚਨਾਵਾਂ ਆਪਣੇ ਆਪ ਆ ਜਾਂਦੀਆਂ ਨੇ। ਇਹਦਾ ਮਤਲਬ ਉਹ ਸੀ ਹੀ ਜਿਉਣ ਜੋਗੀਆਂ, ਹੈ ਨਾ? ਤੇ ਤੁਸੀਂ ਐਫਰਟ ਕਰਕੇ, ਇਹ ਮੁਹੱਬਤ ਹੋਈ, ਸ਼ਾਇਰੀ ਹੋਈ, ਐਫਰਟਲੈਸ ਹੈ, ਸਾਹ ਆਉਣ ਵਾਂਗ ਆਉਂਦੀ ਹੈ ਤੇ ਆਉਂਦੀ ਹੈ, ਜ਼ੋਰ ਕਿਸੇ ਦਾ ਨਹੀਂ ਵੀ ਆਈ ਕਾਤੋਂ ਨਹੀਂ।
ਕਿਆ ਬਾਤ।
ਜੀ
ਆਖਰ ਦੇ ਵਿੱਚ ਆਖਰੀ ਸਵਾਲ ਹੈ ਮੇਰਾ ਵੀ ਜਦੋਂ ਬੰਦਾ ਇਸ ਮੁਕਾਮ ਤੇ ਹੁੰਦਾ ਵੀ ਮੈਂ ਲਿਖ ਲੈਣਾ, ਲਿਖਿਆ ਪ੍ਰਵਾਨ ਵੀ ਹੁੰਦਾ, ਉਦੋਂ ਭੁੱਖ ਲੱਗਦੀ ਹੈ ਕਿਸੇ ਨੂੰ ਹੋਰ ਪੜ੍ਹਨ ਦੀ?
ਜੀ ਜੀ। ਹਾਏ, ਇਹ ਇਹ ਭੁੱਖ ਮਰ ਗਈ ਤੇ ਫਿਰ ਤਾਂ ਬੰਦਾ ਗਿਆ, ਹੈ ਨਾ?
ਹੂੰ
ਇਹ ਤਾਂ ਇੱਕ ਖੂਹ ਹੈ, ਇਹ ਇਹਨੂੰ ਪੂਰਦੇ ਰਹਿਣਾ ਜ਼ਰੂਰੀ ਹੈ। ਜਿਵੇਂ ਗਾਇਕ ਦਾ ਰਿਆਜ਼ ਹੁੰਦਾ ਨਾ, ਤਾਂ ਪੜ੍ਹਨਾ ਤਾਂ ਲੇਖਕ ਦਾ ਰਿਆਜ਼ ਹੈ। ਰਿਆਜ਼ ਦੇ ਬਿਨਾਂ ਫਿਰ ਤੁਸੀਂ ਸਾਧੇ ਨਹੀਂ ਜਾਂਦੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਅਚੇਤੇ ਕਈ ਵਾਰ ਪ੍ਰਭਾਵ ਆ ਜਾਂਦਾ। ਹੁਣ ਮੇਰਾ ਮਸਲਾ ਹੋਰ ਹੈ, ਪਤਾ ਨਹੀਂ ਕਿਸ ਤਰ੍ਹਾਂ ਮੈਨੂੰ ਪੜ੍ਹਨੀ ਕਹਾਣੀ ਬਹੁਤ ਵਧੀਆ ਲੱਗਦੀ ਹੈ। ਮੈਂ ਕਹਾਣੀਆਂ ਪੜ੍ਹਨ ਦੀ ਜਾਂ ਫਿਰ ਕਿਸੇ ਦੀ, ਜਿੱਦਾਂ ਅੱਜ ਕੱਲ੍ਹ ਚੱਲ ਰਹੀਆਂ ਵੀਹ ਗ੍ਰਾਮ ਜ਼ਿੰਦਗੀ ਗੁਰਪ੍ਰੀਤ ਜੀ ਦੀ, ਹੈ ਨਾ, ਮਿੱਠੀਆਂ ਜਿਹੀਆਂ ਕਿਤਾਬਾਂ, ਆਕਾਸ਼ ਹੈ ਲੜਕਾ ਉਹਦੀ ਮੋਹ ਕਿਤਾਬ ਹੈ, ਉਹ ਨਿੱਜੀ ਜ਼ਿੰਦਗੀ ਦੇ ਤਜਰਬਿਆਂ ਦੀਆਂ ਕਿਤਾਬਾਂ।
ਹੂੰ
ਸੋ ਮੈਂ ਪੜ੍ਹਦੀ ਉਹ ਜ਼ਿਆਦਾ। ਪੜ੍ਹੇ ਬਿਨਾਂ ਤਾਂ ਫਿਰ ਤੁਹਾਨੂੰ ਵੈਸੇ ਵੀ ਨਹੀਂ ਪਤਾ ਲੱਗਦਾ ਤੁਹਾਡੇ ਹਾਣ ਦੇ ਕੀ ਲਿਖ ਰਹੇ ਨੇ, ਤੁਹਾਡੇ ਨਾਲ ਦੇ ਕੀ ਲਿਖ ਰਹੇ ਨੇ। ਮੈਂ ਅਗਰ ਮੈਂ ਸ਼ਾਇਦ ਜ਼ਿਕਰ ਪਹਿਲਾਂ ਵੀ ਕੀਤਾ ਹੋਵੇ ਕਿ ਇਹੀ ਉਨੱਤੀ ਮਾਰਚ ਨੂੰ ਜਨਮ ਦਿਨ ਤੇ ਕਿਸੇ ਨੇ ਮੈਨੂੰ ਦੋ ਕਿਤਾਬਾਂ ਤੋਹਫੇ 'ਚ ਦਿੱਤੀਆਂ ਸੀ। ਅੱਜ ਤੋਂ ਚਾਰ ਚਾਰ ਪੰਜ ਸਾਲ ਪਹਿਲਾਂ, ਦੋ ਹਜ਼ਾਰ ਉੱਨੀ ਦੇ ਵਿੱਚ ਮੇਰਾ ਨਾਟਕ ਸੀਗਾ ਤੇ ਉਦੋਂ ਕਿਸੇ ਨੇ ਥੀਏਟਰ ਦੇ ਦੋਸਤ ਨੇ ਕਿਤਾਬਾਂ ਚੱਪਾ ਕੁ ਪੂਰਬ ਤੇ ਪਾਣੀ ਦਾ ਹਾਸ਼ੀਆ, ਲੈ ਮੈਨੂੰ ਉੱਥੋਂ ਜਾਗ ਲੱਗੀ ਹੋਈ ਤੇ ਉਹ ਕਿਤਾਬਾਂ ਪੜ੍ਹੀਆਂ। ਫਿਰ ਉਹ ਬੰਦੇ ਲੱਭੇ ਕਿ ਅੱਛਾ ਜੀ ਗੁਰਤੇਜ ਕੁਹਾਰਵਾਲਾ ਜੀ, ਵਿਜੇ ਵਿਵੇਕ ਜੀ। ਫਿਰ ਉਹਨਾਂ ਨੂੰ ਸਾਰੀ ਸਾਰੀ ਰਾਤ ਬਹਿ ਕੇ ਦੇਖਿਆ, ਫੇਸਬੁੱਕ ਤੇ ਪੜ੍ਹਿਆ, ਸੁਣਿਆ, ਸਰਚ ਕੀਤਾ। ਫਿਰ ਜ਼ੁਬੈਰ ਅਲੀ ਤਾਬਿਸ਼ ਨੇ ਦੱਸਿਆ, ਤਹਿਜ਼ੀਬ ਹਾਫੀ ਦੱਸਿਆ, ਉਹਨਾਂ ਨੇ ਜਿਹੜੇ ਜਿਹੜੇ ਨਾਮ ਦੱਸੇ, ਫਿਰ ਉਹ ਉਹਨਾਂ ਨੂੰ ਫਿਰ ਤਾਂ ਐਂ ਲੱਗਿਆ ਵੀ ਆਹ ਤੇ ਹੋਰ ਹੀ ਦੁਨੀਆ ਦੀ ਚਾਬੀ ਮਿਲ ਗਈ, ਕੁਛ ਹੋਰ, ਹੈ ਨਾ। ਫਿਰ ਉਸ ਤੋਂ ਬਾਅਦ ਪਤਾ ਲੱਗਦਾ ਬਰਜਿੰਦਰ ਚੌਹਾਨ ਜੀ ਹੋ ਗਏ, ਸੁਖਵਿੰਦਰ ਅੰਮ੍ਰਿਤ ਜੀ, ਇਹਨਾਂ ਦੇ ਸ਼ੇਅਰ ਜਿਹੜੇ ਸੀ ਮੈਂ ਆਪਣੀ ਜਵਾਨੀ ਵੇਲੇ ਦੀ ਡਾਇਰੀ 'ਚ ਨੋਟ ਕੀਤੇ ਹੋਏ ਸੀ, ਜਦੋਂ ਮੈਂ ਯੂਨੀਵਰਸਿਟੀ ਐਮ ਏ 'ਚ ਪੜ੍ਹਦੀ ਸੀ ਜਾਂ ਮੈਂ ਐਂਕਰ ਕਰਦੀ ਸੀ ਕਾਲਜ ਦੇ ਟਾਈਮ ਤੇ ਬੀ ਏ ਐਮ ਏ 'ਚ, ਹੈ ਨਾ। ਪਰ ਉਦੋਂ ਮੈਨੂੰ ਪਤਾ ਨਹੀਂ ਸੀ ਇਹ ਕੌਣ ਲੋਕ ਨੇ। ਮੈਨੂੰ ਲੱਗਦਾ ਸੀ ਨਹੀਂ ਇਹ ਕਿਤੋਂ ਹੋਰ ਦੇ ਹੁੰਦੇ ਹੋਣਗੇ, ਵੀ ਮੈਨੂੰ ਨਹੀਂ ਸੀ ਉਮੀਦ ਮੈਂ ਕਦੇ ਇਹਨਾਂ ਨੂੰ ਇਹ ਹਾਂ ਇਹ ਲੋਕ ਮਤਲਬ ਪਤਾ, ਅੱਛਾ ਇਹ ਵੀ ਨਹੀਂ ਸੀ ਪਤਾ ਇਹ ਗਜ਼ਲ ਹੈ, ਇਹ ਸ਼ੇਅਰ ਹੈ, ਇਹ ਵੀ ਨਹੀਂ ਸੀ ਪਤਾ।
ਇਹ ਸ਼ਬਦ ਕਿਸੇ ਦੁਨੀਆ ਦੇ ਹੋਰ।
ਦੋ ਹਜ਼ਾਰ ਉੱਨੀ ਚ ਪਹਿਲੀ ਵਾਰ ਜਦੋਂ ਇਹਨਾਂ ਨੂੰ ਸਾਹਮਣੇ ਦੇਖਿਆ ਤੇ ਮੈਨੂੰ ਪਤਾ ਕਿ ਮੇਰਾ ਕਾਂਬਾ ਨਹੀਂ ਸੀ ਮੈਥੋਂ ਝੱਲਿਆ ਜਾ ਰਿਹਾ, ਉਹਨਾਂ ਦਾ ਤੇਜ਼ ਨਹੀਂ ਸੀ ਮੈਥੋਂ ਝੱਲਿਆ ਜਾ ਰਿਹਾ, ਹਨਾ। ਤਾਂ ਇਹ ਮੈਨੂੰ ਲੱਗਦਾ ਕਿ ਰਿਆਜ਼ ਕਰਦੇ ਰਹਿਣਾ ਜ਼ਰੂਰੀ ਹੈ। ਪੜ੍ਹੇ ਬਿਨਾਂ ਛੱਡ ਦਿਓ ਜਦੋਂ ਲੱਗਦਾ ਨਾ, ਹੁਣ ਇਹੀ ਕਰੀਦਾ, ਜਦੋਂ ਕਵਿਤਾ ਕਿਤੇ ਕਿਤੇ ਚੱਲ ਜਾਂਦੀ ਹੈ ਕਿ ਕੋਈ ਨਹੀਂ ਹਲੇ ਤੂੰ ਸਬਰ ਕਰ, ਤੇ ਫਿਰ ਉਦੋਂ ਪੜ੍ਹੀਦਾ, ਰੱਜ ਕੇ ਪੜ੍ਹੀਦਾ, ਫਿਰ ਉਹਨੂੰ ਰੱਖ ਦਈਦਾ, ਫਿਰ ਉਹ ਤੋਂ ਵੀ ਖਾਲੀ ਹੋਈਦਾ। ਸੋ ਇਹ ਸਪੇਸ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਰੱਬ ਨੇ ਜੇ ਹਰ ਇੱਕ ਚੀਜ਼ ਦੀ ਸਪੇਸ ਦਿੱਤੀ ਹੈ, ਅੱਖਾਂ ਦੇ ਵਿੱਚ ਵੀ ਸਪੇਸ ਦਿੱਤੀ ਹੈ, ਸਾਹ ਲੈਣ ਲਈ ਵੀ ਸਪੇਸ ਦਿੱਤੀ ਹੈ, ਦਿਲ ਅੰਦਰ ਵੀ ਸਪੇਸ ਦਿੱਤੀ ਹੈ, ਤਾਂ ਇਹ ਸਪੇਸ ਲੈਣੀ ਬਣਦੀ ਆ ਆਪਦੇ ਲਿਖਣ ਤੋਂ ਪੜ੍ਹਨ ਦੇ ਵਿਚਕਾਰ, ਪੜ੍ਹਨ ਤੋਂ ਅੱਗੇ ਲਿਖਣ ਦੇ ਵਿਚਕਾਰ। ਇਹੀ ਸਾਰਾ।
ਬਹੁਤ ਚੰਗਾ ਲੱਗਿਆ, ਹਮੇਸ਼ਾ ਹੀ ਲੱਗਦਾ ਬਹੁਤ ਲੰਬੇ ਟਾਈਮ ਤੋਂ ਆਪਾਂ ਜੁੜੇ ਹੋਏ ਹਾਂ ਤੇ ਤੁਹਾਡੇ ਸ਼ਬਦਾਂ ਦਾ ਨਿਖਾਰ ਆ ਜਿਹੜਾ ਚਲੋ ਸਾਰਿਆਂ ਲਈ ਜਿਹੜੇ ਸਾਹਿਤ ਦੇ ਸ਼ੌਕੀਨ ਆ ਉਹਨਾਂ ਲਈ ਰੂਹ ਦਾ ਸਕੂਨ ਹੈ।
ਬਹੁਤ ਸ਼ੁਕਰੀਆ ਜੀ। ਆਮੀਨ।
ਟਾਈਮ ਦੇਣ ਲਈ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ, ਧੰਨਵਾਦ।
ਸਾਹਿਤਕ ਇੰਟਰਵਿਊ ਕਰਕੇ ਚੰਗਾ ਲੱਗਦਾ ਹੈ, ਕਿਤੇ ਨਾ ਕਿਤੇ ਹਰ ਬੰਦੇ ਦੇ ਅੰਦਰ ਇੱਕ ਸ਼ਾਇਰ ਬੈਠਾ ਹੈ, ਸ਼ਾਇਰ ਦੇ ਨਾਲ ਨਾਲ ਇੱਕ ਸਰੋਤਾ ਵੀ ਹੈ ਤੇ ਅਸੀਂ ਆਪਦੀਆਂ ਉਮਰਾਂ ਨੂੰ ਯਾਦ ਕਰਦੇ ਹਾਂ। ਕੁਝ ਸ਼ਬਦ ਇਹੋ ਜਿਹੇ ਹੁੰਦੇ ਆ, ਕੁਝ ਗੀਤ ਇਹੋ ਜਿਹੇ ਹੁੰਦੇ ਤੁਹਾਡੇ ਪਿੰਡ, ਤੁਹਾਡੇ ਸ਼ਹਿਰ, ਤੁਹਾਡੇ ਮਾਪਿਆਂ ਨੂੰ ਯਾਦ ਕਰਾਉਂਦੇ ਆ। ਸੋ ਪੜ੍ਹਦੇ ਰਹੋ, ਯਾਦ ਕਰਦੇ ਰਹੋ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।